ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਤੁਸੀਂ ਦੇਖ ਰਹੇ ਹੋ ਜਾਣਕਾਰੀ ਭਰਪੂਰ ਪ੍ਰੋਗਰਾਮ Mera Pind Mere Khet ਤੇ ਮੈਂ ਹਾਂ ਜਸਬੀਰ ਕੌਰ ਜੱਸੀ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਖੇਤੀ ਤੇ ਖੇਤੀ ਦੇ ਨਾਲ ਜੁੜੇ ਵੱਖ-ਵੱਖ ਵਿਸ਼ਿਆਂ ਦੇ ਬਾਰੇ ਵਿੱਚ ਜਾਣਕਾਰੀ ਸਾਂਝੀ ਕਰਦੇ ਹਾਂ। ਕਿਸਾਨ ਅੰਨਦਾਤਾ ਕਹਾਉਂਦੇ ਨੇ। ਕਿਸਾਨ ਵੱਖ-ਵੱਖ ਤਰ੍ਹਾਂ ਦੀਆਂ ਫਸਲਾਂ ਬੀਜਦੇ ਨੇ ਤੇ ਕਿਸੇ ਵੀ ਫਸਲ ਤੋਂ ਚੰਗਾ ਝਾੜ ਪ੍ਰਾਪਤ ਕਰਨ ਦੇ ਲਈ ਉਸ ਦਾ ਮੁੱਢ ਤੋਂ ਹੀ ਨਰੋਵਾ ਹੋਣਾ ਲਾਜ਼ਮੀ ਹੁੰਦਾ ਹੈ। ਇਸ ਕਰਕੇ ਕਿਸਾਨ ਬੜੀ ਹੀ ਵਿਉਂਤਬੰਦੀ ਦੇ ਨਾਲ ਫਸਲਾਂ ਬੀਜਦੇ ਨੇ। ਕਿਸਾਨ ਵੀਰ ਖੇਤੀ ਕਰਨ ਦੇ ਨਾਲ-ਨਾਲ ਪਸ਼ੂ ਵੀ ਪਾਲਦੇ ਨੇ। ਤਾਂ ਫਿਰ ਨਜ਼ਰ ਪਾ ਲੈਂਦੇ ਹਾਂ ਪਸ਼ੂ ਪਾਲਕਾਂ ਦੇ ਲਈ ਸੂਚਨਾਵਾਂ ਤੇ ਸੁਝਾਅ ਤੇ ਪੇਸ਼ ਕਰ ਰਹੇ ਨੇ ਡਾਕਟਰ ਧੀਰਜ ਕੁਮਾਰ ਸ਼ਰਮਾ ਜੀ। ਆਓ ਦੇਖਦੇ ਹਾਂ।
ਪਿਆਰੇ ਪਸ਼ੂ ਪਾਲਕ ਵੀਰੋ, ਮੈਂ ਡਾਕਟਰ ਧੀਰਜ ਕੁਮਾਰ ਸ਼ਰਮਾ ਬਤੌਰ ਵੈਟਰਨਰੀ ਅਫਸਰ ਪਸ਼ੂ ਪਾਲਣ ਵਿਭਾਗ ਪੰਜਾਬ ਵਿੱਚ ਇੰਚਾਰਜ ਵੈਟਰਨਰੀ ਪੋਲੀਕਲੀਨਿਕ ਹੁਸ਼ਿਆਰਪੁਰ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਮੈਂ ਆਪ ਲਈ ਲੈ ਕੇ ਆਇਆ ਕੋਈ ਪਸ਼ੂਆਂ ਸੰਬੰਧੀ ਕੁਝ ਮਹੱਤਵਪੂਰਨ ਸੂਚਨਾਵਾਂ ਅਤੇ ਸੁਝਾਅ। ਬਰੂਸੈਲੋਸਿਸ ਬਿਮਾਰੀ ਇੱਕ ਜਰਾਸੀਮ ਤੋਂ ਹੋਣ ਵਾਲੀ ਬਿਮਾਰੀ ਹੈ। ਇਹ ਅਕਸਰ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਇਸ ਦਾ ਖਦਸ਼ਾ ਬਣਿਆ ਰਹਿੰਦਾ ਹੈ। ਇਹ ਬਿਮਾਰੀ ਜੋ ਕਿ ਗਾਵਾਂ, ਮੱਝਾਂ, ਭੇਡਾਂ, ਬੱਕਰੀਆਂ ਅਤੇ ਕੁੱਤਿਆਂ ਤੋਂ ਮਨੁੱਖਾਂ ਵਿੱਚ ਹੋ ਜਾਂਦੀ ਹੈ। ਜ਼ਿਆਦਾਤਰ ਇਹ ਗਾਵਾਂ ਤੇ ਮੱਝਾਂ ਤੋਂ ਹੁੰਦੀ ਹੈ। ਮਨੁੱਖਾਂ ਵਿੱਚ ਜੋ ਇਸ ਦੇ ਲੱਛਣ ਪਾਏ ਜਾਂਦੇ ਹਨ, ਜਿਵੇਂ ਕਿ ਸਰੀਰ ਦਾ ਦੁਖਣਾ, ਜੋ ਗੋਡਿਆਂ ਦਾ ਦੁਖਣਾ, ਪਿੱਠ ਦਾ ਦੁਖਣਾ, ਰਾਤ ਦੇ ਸਮੇਂ ਵਿੱਚ ਬੁਖਾਰ, ਇਹ ਮੁੱਖ ਲੱਛਣ ਇਸ ਬਿਮਾਰੀ ਦੇ ਮਨੁੱਖਾਂ ਵਿੱਚ ਹੁੰਦੇ ਹਨ। ਜੇਕਰ ਕਿਸੇ ਵੀ ਵਿਅਕਤੀ ਜੋ ਕਿ ਪਸ਼ੂਆਂ ਨਾਲ ਸੰਬੰਧਿਤ ਹੈ, ਉਸ ਦੇ ਵਿੱਚ ਇਹ ਲੱਛਣ ਪਾਏ ਜਾਂਦੇ ਹਨ, ਤਾਂ ਉਹ ਇਸ ਦਾ ਟੈਸਟ ਜੋ ਕਿ ਪਸ਼ੂ ਪਾਲਣ ਵਿਭਾਗ ਵੱਲੋਂ ਚਲਾਈ ਜਾ ਰਹੀ North Regional Disease Diagnostic Lab RDDL Jalandhar ਵਿਖੇ ਆਪਣਾ ਇਹ ਟੈਸਟ ਬਿਲਕੁਲ ਮੁਫਤ ਵਿੱਚ ਕਰਵਾ ਸਕਦਾ ਹੈ। ਇਸ ਦੀ ਬਿਮਾਰੀ ਤੋਂ ਬਚਾਅ ਲਈ ਪਸ਼ੂ ਪਾਲਣ ਵਿਭਾਗ ਵੱਲੋਂ ਫ੍ਰੀ ਵਿੱਚ ਪਸ਼ੂਆਂ ਨੂੰ ਇਹ ਵੈਕਸੀਨ ਵੀ ਕੀਤੀ ਜਾਂਦੀ ਹੈ। ਗਲੈਂਡਰਸ ਬਿਮਾਰੀ ਜੋ ਕਿ ਘੋੜਿਆਂ ਤੋਂ ਮਨੁੱਖਾਂ ਵਿੱਚ ਫੈਲਦੀ ਹੈ, ਇਹ ਬਿਮਾਰੀ ਵੀ ਇੱਕ ਜਰਾਸੀਮ ਤੋਂ ਹੋਣ ਵਾਲੀ ਬਿਮਾਰੀ ਹੈ। ਘੋੜਿਆਂ ਵਿੱਚ ਇਸ ਦੇ ਲੱਛਣ ਜਿਵੇਂ ਕਿ ਨੱਕ 'ਚੋਂ ਰੇਸ਼ਾ ਵਗਣਾ, ਘੋੜਿਆਂ ਵਿੱਚ ਬੁਖਾਰ, ਗੰਢਾਂ ਦਾ ਸੁੱਜਣਾ ਉਹਨਾਂ ਦੇ, ਅਤੇ ਇਹ ਬਹੁਤ ਹੀ ਘਾਤਕ ਬਿਮਾਰੀ ਹੁੰਦੀ ਆ। ਸੋ ਇਸ ਕਰਕੇ ਜਦ ਕਦੀ ਵੀ ਘੋੜਾ ਪਾਲਕਾਂ ਨੂੰ ਇਸ ਬਿਮਾਰੀ ਦੇ ਲੱਛਣ ਘੋੜਿਆਂ ਵਿੱਚ ਪਾਏ ਜਾਂਦੇ ਹਨ, ਆਪਣੇ ਨਜ਼ਦੀਕੀ ਵੈਟਰਨਰੀ ਡਾਕਟਰ ਨਾਲ ਇਸ ਬਾਰੇ ਜ਼ਰੂਰ ਸਲਾਹ ਕੀਤੀ ਜਾਵੇ। ਟੀਬੀ ਬਿਮਾਰੀ ਜੋ ਕਿ ਇੱਕ ਗਾਵਾਂ ਤੇ ਮੱਝਾਂ ਦੇ ਦੁੱਧ ਤੋਂ ਅਕਸਰ ਮਨੁੱਖਾਂ ਵਿੱਚ ਵੀ ਫੈਲ ਜਾਂਦੀ ਹੈ। ਇਸ ਕਰਕੇ ਆਪ ਸਭ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਜੋ ਵੀ ਜਾਨਵਰ ਗਾਵਾਂ ਮੱਝਾਂ ਦਾ ਦੁੱਧ ਹੁੰਦਾ ਹੈ, ਇਸ ਨੂੰ ਉਬਾਲ ਕੇ ਹੀ ਪੀਣਾ ਚਾਹੀਦਾ ਹੈ। ਸੂਰਾਂ ਵਿੱਚ ਅਕਸਰ ਦੋ ਮੁੱਖ ਬਿਮਾਰੀਆਂ ਕਲਾਸੀਕਲ ਸਵਾਈਨ ਫੀਵਰ ਅਤੇ ਅਫਰੀਕਨ ਸਵਾਈਨ ਫੀਵਰ ਦੇਖੀ ਜਾਂਦੀ ਹੈ। ਇਹਨਾਂ ਦੋਨਾਂ ਬਿਮਾਰੀਆਂ ਦੇ ਵਿੱਚ ਸਿਰਫ ਜੋ ਵਿਸ਼ਾਣੂ ਹੈ ਉਹਨਾਂ ਦੀ ਕਿਸਮ ਦਾ ਹੀ ਫਰਕ ਹੈ। ਲਗਭਗ ਲੱਛਣ ਜੋ ਹੁੰਦੇ ਹਨ ਦੋਵਾਂ ਵਿੱਚ ਸੇਮ ਪਾਏ ਜਾਂਦੇ ਹਨ। ਵੈਸੇ ਇਹ ਜ਼ਿਆਦਾਤਰ ਬਿਮਾਰੀ ਛੋਟੇ ਸੂਰਾਂ ਦੇ ਬੱਚਿਆਂ ਵਿੱਚ ਪਾਈ ਜਾਂਦੀ ਹੈ। ਲੱਛਣ ਜਿਵੇਂ ਕਿ ਉਹਨਾਂ ਵਿੱਚ ਤੇਜ਼ ਬੁਖਾਰ ਦਾ ਹੋਣਾ, ਉਹਨਾਂ ਦੇ ਛਾਤੀ ਅਤੇ ਕੰਨਾਂ 'ਤੇ ਨੀਲੇ ਜਾਂ ਲਾਲ ਰੰਗ ਦੇ ਧੱਬੇ ਹੋਣਾ, ਸੂਰਾਂ ਨੂੰ ਮੋਕ ਹੋਣਾ ਅਤੇ ਇਹ ਬਿਮਾਰੀ ਦੀ ਵੈਕਸੀਨ ਜੋ ਕਿ ਪਸ਼ੂ ਪਾਲਣ ਵਿਭਾਗ ਵੱਲੋਂ ਸਮੇਂ-ਸਮੇਂ ਸਿਰ ਪਸ਼ੂ ਪਾਲਕਾਂ ਲਈ ਉਪਲਬਧ ਕਰਾਈ ਜਾਂਦੀ ਹੈ। ਇਸ ਦੇ ਨਾਲ ਹੀ ਜੋ ਦੂਸਰੀ ਬਿਮਾਰੀ ਅਫਰੀਕਨ ਸਵਾਈਨ ਫੀਵਰ ਹੁੰਦੀ ਹੈ ਅਤੇ ਇਹ ਬਹੁਤ ਹੀ ਜ਼ਿਆਦਾ ਘਾਤਕ ਹੁੰਦੀ ਹੈ। ਇਸ ਦੇ ਬਚਾਅ ਲਈ ਆਪ ਸਭ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਆਪਣੇ ਫਾਰਮਾਂ ਵਿਖੇ ਜਦ ਕਦੀ ਵੀ ਇੱਦਾਂ ਦੀ ਆਪਦੇ ਨਜ਼ਦੀਕੀ ਖੇਤਰ ਵਿੱਚ ਇੱਦਾਂ ਦੀ ਚੀਜ਼ ਪਾਈ ਜਾਂਦੀ ਹੈ ਤਾਂ ਆਪਣੇ ਫਾਰਮ 'ਤੇ ਕਿਸੇ ਵੀ ਅਣਪਛਾਤੇ ਵਿਅਕਤੀ ਦੀ ਐਂਟਰੀ ਨਾ ਹੋਣ ਦਿੱਤੀ ਜਾਵੇ, ਨਵੇਂ ਜਾਨਵਰਾਂ ਦੀ ਖਰੀਦ ਫਰੋਖਤ ਤੋਂ ਬਚਿਆ ਜਾਵੇ ਅਤੇ ਬਿਮਾਰ ਜਾਨਵਰਾਂ ਨੂੰ ਜਿੰਨੀ ਛੇਤੀ ਤੋਂ ਛੇਤੀ ਅਲੱਗ ਕੀਤਾ ਜਾ ਸਕੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਮੁਰਗੀਆਂ ਵਿੱਚ ਹੋਣ ਵਾਲੀ ਫਾਊਲ ਪੌਕਸ ਬਿਮਾਰੀ ਦੀ। ਇਹ ਫਾਊਲ ਪੌਕਸ ਬਿਮਾਰੀ ਗਰਮੀਆਂ ਵਿੱਚ ਅਕਸਰ ਮੱਛਰ ਜਾਂ ਮੱਖੀ ਦੇ ਕੱਟਣ ਨਾਲ ਹੋ ਜਾਂਦੀ ਹੈ, ਜੋ ਕਿ ਇੱਕ ਮੁਰਗੀ ਤੋਂ ਦੂਸਰੀ ਮੁਰਗੀ ਵਿੱਚ ਫੈਲਦੀ ਹੈ। ਇਹ ਬਿਮਾਰੀ ਦੇ ਲੱਛਣ ਪਾਏ ਜਾਂਦੇ ਹਨ ਜਿਵੇਂ ਕਿ ਉਹਨਾਂ ਦੇ ਫੋੜੇ ਟਾਈਪ ਚੁੰਝਾਂ 'ਤੇ, ਕਲਗੀਆਂ 'ਤੇ ਫੋੜੇ ਹੋ ਜਾਂਦੇ ਹਨ ਅਤੇ ਉਹਨਾਂ ਦੇ ਮੂੰਹ ਵਿੱਚ ਵੀ ਛਾਲੇ ਟਾਈਪ ਜੇ ਬਣ ਜਾਂਦੇ ਹਨ। ਇਸ ਬਿਮਾਰੀ ਤੋਂ ਬਚਾਅ ਲਈ ਵੀ ਪਸ਼ੂ ਪਾਲਣ ਵਿਭਾਗ ਵੱਲੋਂ ਮੁਫਤ ਵਿੱਚ ਫਾਊਲ ਪੌਕਸ ਦੀ ਵੈਕਸੀਨ ਉਪਲਬਧ ਕਰਵਾਈ ਜਾਂਦੀ ਹੈ, ਜੋ ਕਿ ਆਪ ਆਪਣੇ ਨਜ਼ਦੀਕੀ ਸਰਕਾਰੀ ਪਸ਼ੂ ਹਸਪਤਾਲ ਵਿਖੇ ਵੈਟਰਨਰੀ ਡਾਕਟਰ ਦੀ ਸਲਾਹ ਨਾਲ ਸਮੇਂ-ਸਮੇਂ ਤੇ ਸਿਰ ਲਗਵਾਈ ਜਾ ਸਕਦੀ ਹੈ। ਸੋ ਇਹ ਸਨ ਪਸ਼ੂਆਂ ਸੰਬੰਧੀ ਕੁਝ ਮਹੱਤਵਪੂਰਨ ਸੂਚਨਾਵਾਂ ਅਤੇ ਸੁਝਾਅ। ਧੰਨਵਾਦ।
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਜਿਵੇਂ ਜਿਵੇਂ ਸਮਾਂ ਬਦਲਿਆ, ਖੇਤੀ ਵੀ ਆਧੁਨਿਕ ਹੋ ਗਈ। ਖੇਤੀ ਮਾਹਿਰ ਵੱਖ-ਵੱਖ ਤਰ੍ਹਾਂ ਦੇ ਢੰਗ ਤਰੀਕੇ ਤੇ ਤਕਨੀਕਾਂ ਦੱਸਦੇ ਨੇ, ਜਿਸ ਦੇ ਨਾਲ ਖੇਤੀ ਹੋਰ ਵੀ ਸੁਖਾਵੀਂ ਹੋ ਗਈ। ਸਾਉਣੀ ਦੀ ਮੁੱਖ ਫਸਲ ਲਗਾਉਣ ਦੇ ਲਈ ਹੁਣ ਕਿਸਾਨ ਕਾਹਲੇ ਪਏ ਹੋਏ ਨੇ। ਉਂਝ ਵੀ ਮਸ਼ੀਨਰੀ ਦਾ ਯੁੱਗ ਹੈ ਤੇ ਖੇਤੀ ਦੇ ਲਈ ਵੀ ਮਸ਼ੀਨਰੀ ਦੀ ਵਰਤੋਂ ਹੋਣ ਲੱਗ ਪਈ ਹੈ, ਤੇ ਜੇਕਰ ਝੋਨੇ ਦੀ ਪਨੀਰੀ ਦੀ ਲਵਾਈ ਵਾਸਤੇ ਮਸ਼ੀਨਾਂ ਦੀ ਵਰਤੋਂ ਕੀਤੀ ਜਾਵੇ ਤਾਂ ਹੋਰ ਵੀ ਸੌਖਾ ਹੋ ਜਾਵੇਗਾ। ਤਾਂ ਸਾਡਾ ਅੱਜ ਦਾ ਵਿਸ਼ਾ ਵੀ ਕੁਝ ਅਜਿਹਾ ਹੀ ਹੈ, ਝੋਨੇ ਤੇ ਬਾਸਮਤੀ ਦੀ ਪਨੀਰੀ ਦੀ ਤਿਆਰੀ ਤੇ ਮਸ਼ੀਨ ਨਾਲ ਇਸ ਦੀ ਖੇਤ 'ਚ ਸਫਲ ਲਵਾਈ। ਮਾਹਿਰ ਹੋਣਗੇ ਡਾਕਟਰ ਸੁਖਚੈਨ ਸਿੰਘ ਜੀ, ਜਿਹੜੇ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਲਾਕ ਐਗਰੀਕਲਚਰ ਅਫਸਰ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਖਾਸ ਗੱਲਬਾਤ ਹੋਈ ਹੈ, ਆਓ ਦੇਖਦੇ ਹਾਂ।
ਮਸ਼ੀਨਾਂ ਨਾਲ ਝੋਨੇ ਦੀ ਅਤੇ ਬਾਸਮਤੀ ਦੀ ਪਨੀਰੀ ਦੀ ਲਵਾਈ ਅਤੇ ਖੇਤਾਂ ਦੇ ਵਿੱਚ ਸਫਲ ਬਿਜਾਈ, ਇਸ ਵਿਸ਼ੇ ਤੇ ਆਪਾਂ ਗੱਲਬਾਤ ਕਰਨ ਲਈ ਅੱਜ ਪਹੁੰਚੇ ਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ। ਮੇਰੇ ਨਾਲ ਖੜੇ ਨੇ ਡਾਕਟਰ ਸੁਖਚੈਨ ਸਿੰਘ ਜੀ, ਜਿਹੜੇ ਐਗਰੀਕਲਚਰ ਅਫੀਸਰ ਨੇ ਤੇ ਅੰਮ੍ਰਿਤਸਰ ਵਿਖੇ ਆਪਣੀ ਸੇਵਾ ਨਿਭਾ ਰਹੇ ਆ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਝੋਨੇ ਦੀ ਰਕਬੇ ਦੀ, ਜਿਹੜਾ ਆਮ ਰਕਬਾ ਕਿੰਨਾ ਕੁ ਤੇ ਜਿਹੜਾ ਮਸ਼ੀਨਾਂ ਨਾਲ ਲਵਾਈ ਲੱਗਦੀ ਹੈ, ਇਹ ਕਿੰਨਾ ਕੁ ਰਕਬਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈਗਾ?
ਜੇ ਆਪਾਂ ਸਟੇਟ ਦੀ ਗੱਲ ਕਰੀਏ ਤੇ ਸਟੇਟ ਦੇ ਵਿੱਚ ਕੋਈ 32 ਲੱਖ ਹੈਕਟੇਅਰ ਝੋਨਾ ਬੀਜਿਆ ਜਾਂਦਾ ਵਾ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕੋਈ 1,80,000 ਹੈਕਟੇਅਰ ਦੇ ਥੱਲੇ ਆਉਂਦਾ, ਝੋਨੇ ਥੱਲੇ ਆਉਂਦਾ ਵਾ। ਤੇ ਜਿਹਦੇ ਜ਼ਿਆਦਾਤਰ ਅਸੀਂ ਬਾਸਮਤੀ ਬੀਜਦੇ ਹਾਂ, ਕਿਉਂਕਿ ਬਾਰਡਰ ਦੀ ਬੈਲਟ ਹੋਣ ਕਰਕੇ ਸ਼ੁਰੂ ਤੋਂ ਇੱਥੇ ਬਾਸਮਤੀ ਥੱਲੇ ਏਰੀਆ ਰਿਹਾ ਵਾ ਤੇ ਮੈਕਸਿਮਮ ਏਰੀਆ ਜਿਹੜਾ ਇਹਦਾ ਬਾਸਮਤੀ ਥੱਲੇ ਆਉਂਦਾ ਵਾ ਤੇ ਕੁਛ ਜਿਹੜਾ ਥੋੜ੍ਹਾ ਜਿਹਾ ਹੈਗਾ ਵਾ ਰਕਬਾ ਜਿਹੜਾ ਝੋਨੇ ਥੱਲੇ ਆਉਂਦਾ ਵਾ।
ਹੂੰ ਹੂੰ
ਜਿੱਥੋਂ ਤੱਕ ਆਪਾਂ ਅੱਜ ਦੇ ਵਿਸ਼ੇ ਦੀ ਗੱਲ ਕਰਦੇ ਹਾਂ ਵੀ ਜਿਹੜੀ ਮਸ਼ੀਨ ਨਾਲ ਝੋਨੇ ਦੀ ਲਵਾਈ ਜਿਹੜੀ ਕਰਨੀ ਆ, ਉਹਦੇ 'ਚ ਦੱਸਣਾ ਚਾਹੁੰਦਾ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਤਕਰੀਬਨ 18 ਤੋਂ ਲੈ ਕੇ 20 ਮਸ਼ੀਨਾਂ ਇਸ ਵਕਤ ਹੈਗੀਆਂ ਵਾ ਜਿਹੜੀਆਂ ਅਸੀਂ ਉਪਦਾਨ 'ਤੇ ਦਿੱਤੀਆਂ ਹੋਈਆਂ ਤੇ ਤਕਰੀਬਨ ਸਾਡਾ ਪਿਛਲੇ ਸਾਲ ਦੀ ਜੇ ਲਾਈਏ ਤੇ 4 ਤੋਂ 5 ਹਜ਼ਾਰ ਏਕੜ ਇਹਦੇ ਵਿੱਚ ਰਕਬਾ ਵਾ ਤੇ ਇਸ ਸਾਲ ਨੂੰ ਉਮੀਦ ਹੈ ਵੀ ਅਸੀਂ ਇਹਦੇ ਵਿੱਚ ਹੋਰ ਝੋਨਾ ਇਹਦੇ ਰਕਬਾ ਲਿਆਉਣ ਜਾ ਰਹੇ ਹਾਂ।
ਹੂੰ ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਦੇਖੋ, ਪਰੰਪਰਾਗਤ ਤਰੀਕਾ ਸੀ ਸਾਡਾ, ਛਿੱਟਾ ਦੇ ਕੇ ਪਨੀਰੀ ਲਾ ਲਈ ਤੇ ਉਸ ਤੋਂ ਬਾਅਦ ਪੱਟ ਕੇ ਖੇਤ ਦੇ ਵਿੱਚ ਲਾਤੀ, ਝੋਨਾ ਹੋ ਜਾਂਦਾ ਸੀ।
ਹਾਂਜੀ,
ਇਸ ਤੋਂ ਬਾਅਦ ਕਿਉਂ ਲੋੜ ਪਈ ਹੈ ਕਿ ਅਸੀਂ ਮਸ਼ੀਨਾਂ ਦੇ ਨਾਲ ਹੀ ਝੋਨੇ ਦੀ ਪਨੀਰੀ ਦੀ ਲਵਾਈ ਕਰੀਏ ਤੇ ਨਾਲ ਹੀ ਉਹਨੂੰ ਫਿਰ ਪੱਟ ਕੇ ਵੀ ਖੇਤ ਦੇ ਵਿੱਚ ਮਸ਼ੀਨ ਦੇ ਨਾਲ ਹੀ ਲਾਈਏ? ਥੋੜ੍ਹਾ ਜਿਹਾ ਇਹਦੇ ਸੰਬੰਧੀ ਜ਼ਰੂਰ ਦੱਸੋ।
ਵੇਖੋ ਜੀ, ਆਪਣਾ ਸਰਹੱਦੀ ਸੂਬਾ ਵਾ ਸਾਰਾ, ਆਪਣਾ ਪੰਜਾਬ ਸਰਹੱਦੀ 'ਚ ਮੰਨਿਆ ਜਾਂਦਾ, ਖਾਸ ਕਰ ਅੰਮ੍ਰਿਤਸਰ ਕਾਫੀ ਸਰਹੱਦੀ ਹੈ। ਤੇ ਜਿਹੜੀ ਪੁਰਾਣੀ ਰਵਾਇਤੀ ਝੋਨੇ ਦੀ ਲਵਾਈ ਸਾਡੀ, ਉਹ ਅਸੀਂ ਵੇਖੋ ਲੇਬਰ ਨਾਲ ਲਾਉਂਦੇ ਹਾਂ ਤੇ ਲੇਬਰ ਦੀ ਜਿਹੜੀ ਦਿਨੋਂ ਦਿਨ ਸਮੱਸਿਆ ਜਿਹੜੀ ਬੜੀ ਵੱਧਦੀ ਜਾ ਰਹੀ ਆ, ਨਾਲ ਨਾਲ ਸਮਾਂ ਬਹੁਤ ਲੱਗਦਾ ਉਹਦੇ 'ਤੇ।
ਹੂੰ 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 ਹੂੰ
ਤੇ ਜੇ ਲੇਬਰ ਅਸੀਂ ਸਾਰੀ ਪ੍ਰਵਾਸੀ ਮਜ਼ਦੂਰਾਂ 'ਤੇ ਡਿਪੈਂਡ ਕਰਦੇ ਹਾਂ ਜਿਹੜੇ ਸਾਨੂੰ ਦੂਸਰੇ ਸਟੇਟਾਂ ਤੋਂ ਆਉਂਦੇ ਆ।
ਹੂੰ
ਨਾਲੇ ਇੱਕ ਹੋਰ ਗੱਲ, ਜਿਹੜੀ ਲੇਬਰ ਆ, ਲੇਬਰ ਜਿਹੜੀ ਹੈਗੀ ਵੀ ਆ, ਉਹ ਥੋੜ੍ਹੀ ਥੋੜ੍ਹੀ ਮਾਈਗ੍ਰੇਟ ਹੋ ਰਹੀ ਹੈ ਫੈਕਟਰੀਆਂ ਵੱਲ ਤੇ ਲੇਬਰ ਦੀ ਜਿਹੜੀ ਕਮੀ ਸਾਡੇ ਸੂਬੇ ਵਿੱਚ ਬੜੀ ਆ ਰਹੀ ਆ ਤੇ ਉਹਦੇ ਹਾਲਾਤ 'ਤੇ ਜਿਹੜਾ ਇਹ ਜਿਹੜੀ ਪੈਡੀ ਟਰਾਂਸਪੋਰਟ ਮਸ਼ੀਨ ਦੀ ਸਾਨੂੰ ਲੋੜ ਪਈ ਆ ਵੀ ਲੇਬਰ ਨੂੰ ਘੱਟ ਕੇ ਇਹਦੇ 'ਚ ਬਹੁਤ ਘੱਟ ਲੱਗਦੀ ਆ ਤੇ ਨਾਲ ਸਮੇਂ ਦੀ ਬਚਤ ਹੁੰਦੀ ਆ।
ਹੂੰ
ਇਹ ਦੋਵਾਂ ਚੀਜ਼ਾਂ।
ਹੂੰ
ਤੀਜਾ ਹੈਗਾ ਵੀ ਜਿਹੜਾ ਅਸੀਂ ਇਹ ਲੇਬਰ ਤੇ ਸਮੇਂ ਦੀ ਬਚਤ ਕਰਦੇ ਕਰਦੇ ਆ, ਤੀਜਾ ਹੈਗਾ ਵੀ ਵੇਖੋ ਜਿਹੜਾ ਆਪਣਾ ਜਿਹੜਾ ਸਾਡਾ ਮਹਿਕਮੇ ਦਾ ਜਾਂ ਸਾਡਾ ਕੰਮ ਆ ਵੀ ਖੇਤੀ ਜਿਹੜੇ ਖਰਚੇ ਘਟਾ ਕੇ ਉਹ ਆਮਦਨ ਵਧਾਉਣੀ ਹੈ ਜ਼ਿਮੀਂਦਾਰ ਦੀ।
ਹੂੰ
ਆਮਦਨ ਤਦ ਹੀ ਵਧਣੀ ਹੈ ਜੇ ਉਹਦੀ ਲਾਗਤ ਘਟੇ, ਤੇ ਲਾਗਤ ਘਟਣਾ ਤੇ ਸਾਨੂੰ ਮਸ਼ੀਨੀਕਰਨ ਵਾਸਤੇ ਆਉਣਾ ਪਏਗਾ।
ਹੂੰ ਹੂੰ
ਕਣਕ ਦੇ ਵਿੱਚ ਆਪਾਂ ਕਾਫੀ ਜ਼ਿਆਦਾ ਮਸ਼ੀਨੀਕਰਨ 'ਤੇ ਚੱਲ ਗਏ ਹਾਂ। ਵੇਖੋ ਵੀ ਪਹਿਲਾਂ ਛੱਟੇ ਨਾਲ ਦਿੰਦੇ ਸੀ, ਹੁਣ ਮਸ਼ੀਨਾਂ ਆ ਗਈਆਂ। ਵੇਖੋ ਕਿੰਨੇ ਤਰ੍ਹਾਂ zero till drill, happy seeder ਆ ਗਿਆ, ਸੁਪਰ ਸੀਡਰ ਆ ਗਿਆ ਤੇ ਇਸ ਤਰ੍ਹਾਂ ਸਾਨੂੰ ਝੋਨੇ ਦੀ ਵੀ ਲੋੜ ਆ। ਤੇ ਇਹ ਲੋੜ ਨੂੰ ਜਿਹੜੀ ਸਮੇਂ ਦੀ ਬਚਤ ਤੇ ਲੇਬਰ ਦੀ ਕਮੀ ਜਿਹੜੀ ਆ ਤੇ ਜਿਹੜਾ ਆਪਾਂ ਵੱਧ ਮੁਨਾਫਾ ਉਹਦੇ ਵਾਸਤੇ ਮਸ਼ੀਨੀਕਰਨ ਆ ਰਹੇ ਹਾਂ।
ਹੂੰ ਅੱਛਾ ਡਾਕਟਰ ਸਾਹਿਬ, ਜਦੋਂ ਅਸੀਂ ਝੋਨੇ ਦੀ ਪਨੀਰੀ ਦਾ ਅਸੀਂ ਕਹਿ ਲਈਏ ਖੇਤ ਦੇ ਵਿੱਚ ਲਵਾਈ ਕਰਦੇ ਹਾਂ ਇਹ ਮਸ਼ੀਨਾਂ ਦੇ ਨਾਲ, ਤਾਂ ਇਹਦੇ ਨਾਲ ਹੋਰ ਵੀ ਬਹੁਤ ਸਾਰੀਆਂ ਮਸ਼ੀਨਾਂ ਵਰਤੀਆਂ ਜਾਂਦੀਆਂ ਨੇ, ਫਿਰ ਤਾਂ ਖਰਚਾ ਵੀ ਵੱਧ ਗਿਆ ਹੋਊਗਾ। ਕੀ ਕਹਿਣਾ ਚਾਹੋਗੇ ਇਹਦੇ ਸੰਬੰਧੀ, ਕਿੰਨੀਆਂ ਕੁ ਮਸ਼ੀਨਾਂ ਵਰਤੀਆਂ ਜਾਂਦੀਆਂ ਨੇ? ਕਿਉਂਕਿ ਸਾਨੂੰ ਪਹਿਲਾਂ ਖੇਤ ਵੀ ਪੱਧਰ ਕਰਨੇ ਪੈਂਦੇ ਆ, ਥੋੜ੍ਹਾ ਜਿਹਾ ਇਹਦੇ ਸੰਬੰਧੀ ਵਿਸਥਾਰ ਨਾਲ ਦੱਸੋ।
ਜਦੋਂ ਆਪਾਂ ਝੋਨੇ ਮਸ਼ੀਨ ਨਾਲ ਝੋਨਾ ਲਾਉਣਾ ਵਾ, ਉਹ ਸਾਰਾ ਨਿਰਭਰ ਕਰਦਾ ਵਾ ਪਨੀਰੀ ਬੀਜਣ 'ਤੇ, ਕਿਉਂਕਿ ਇਸ ਝੋਨੇ ਨੂੰ ਜਿਹੜੇ ਮਸ਼ੀਨ ਦੇ ਲਾਉਣ ਕੇ ਖਾਸ ਕਿਸਮ ਦੀ ਪਨੀਰੀ ਤਿਆਰ ਕੀਤੀ ਜਾਂਦੀ, ਉਹਨੂੰ ਕਹਿੰਦੇ ਮੈਟ ਟਾਈਪ ਪਨੀਰੀ।
ਜੀ। ਹੂੰ
ਪਹਿਲਾਂ ਯੂਨੀਵਰਸਿਟੀ ਨੇ ਇਜਾਦ ਕੀਤਾ ਵੀ ਸਿੰਪਲ ਆਪਾਂ ਖੇਤ ਨੂੰ ਜਿਸ ਤਰ੍ਹਾਂ ਤੁਸੀਂ ਕਿਹਾ ਮਸ਼ੀਨਾਂ, ਉਹ ਮਸ਼ੀਨਾਂ ਤਾਂ ਆਲਰੇਡੀ ਪਹਿਲਾਂ ਹੀ ਵਰਤ ਰਹੇ ਆ, ਵੀ ਲੇਜ਼ਰ ਕਰਾਇਆ ਆ ਗਿਆ, ਰੋਟਾਵੇਟਰ, ਉਹ ਆਮ ਪਹਿਲਾਂ ਹੀ ਵਰਤ ਰਹੇ ਆ, ਉਹ ਨਵੀਂ ਨਹੀਂ ਹੈਗੀਆਂ।
ਹੂੰ ਜੀ।
ਉਹਦੇ ਵਾਸਤੇ ਸਾਨੂੰ ਸਿਰਫ ਇੱਕ ਇਹ ਜ਼ਰੂਰਤ ਪੈਂਦੀ ਵੀ ਇੱਕ ਜਿਹੜੀ ਖਾਸ ਮੈਟ ਟਾਈਪ ਪਨੀਰੀ ਆ ਉਹਨੂੰ ਤਿਆਰ ਕਰਨਾ। ਜੇ ਆਪਾਂ ਉਹਦੀ ਚੰਗੀ ਤਰ੍ਹਾਂ ਸਾਂਭ ਸੰਭਾਲ ਕਰ ਲਈ ਅਤੇ ਤਿਆਰ ਕਰ ਲਈਏ ਤਾਂ ਸਾਡਾ ਇਹ ਪੂਰਾ ਕਾਮਯਾਬ ਹੁੰਦਾ।
ਹੂੰ
ਅਤੇ ਉਹਦੇ ਵਾਸਤੇ ਸਾਨੂੰ ਕੀ ਲੋੜ ਪੈਂਦੀ ਆ ਵੀ ਆਮ ਜਿਸ ਤਰ੍ਹਾਂ ਪਹਿਲਾਂ ਆਪਾਂ ਜ਼ਮੀਨ ਨੂੰ ਤਿਆਰ ਕਰ ਲੈਣਾ ਰੋਟਾਵੇਟਰ ਪਾਰ ਮਾਰ ਕੇ, ਅਤੇ ਇਹਦੇ ਜ਼ਮੀਨ ਦੇ ਵਿੱਚ ਕੋਈ ਰੋੜੇ ਜਾਂ ਪੱਥਰ ਕੰਨ ਨਹੀਂ ਹੋਣਾ ਚਾਹੀਦਾ। ਉਹਨੂੰ ਤਿਆਰ ਕਰਕੇ ਅਤੇ ਉਹ ਜਿਹੜੀ ਜਗ੍ਹਾ 'ਤੇ ਪਨੀਰੀ ਬੀਜਣੀ ਆ ਜਾਂ ਆਪਾਂ ਝੋਨਾ ਲਾਉਣਾ ਇਹ ਮਸ਼ੀਨਾਂ, ਉਹਨੂੰ ਲੇਜ਼ਰ ਕਰਾਇਆ ਨਾ ਹੋਣੀ ਚਾਹੀਦੀ, ਪੱਧਰ ਇਕਸਾਰ ਹੋਣੀ ਚਾਹੀਦੀ ਹੈ।
ਹੂੰ
ਉਹ ਕਰਨ ਤੋਂ ਬਾਅਦ ਜਦੋਂ ਪਨੀਰੀ ਬੀਜਣੀ ਆ ਤਾਂ ਸਾਨੂੰ ਖਾਸ ਇੱਕ ਨਾ ਪਲਾਸਟਿਕ ਦੀਆਂ ਸ਼ੀਟਾਂ ਚਾਹੀਦੀਆਂ, ਜਿਹਨੇ ਕੋਈ ਥੋੜ੍ਹੀਆਂ 50 ਤੋਂ 60 ਗੇਜ ਦੀਆਂ mm ਵੀ ਹੋਣੀ ਚਾਹੀਦੀਆਂ। ਫੇਰ ਕਿਆ ਕਰਕੇ ਆਪਾਂ ਉਹ ਸ਼ੀਟਾਂ ਦੀ ਵਿਛਾਈ ਕਰ ਦਿੰਦੇ ਹਾਂ।
ਹੂੰ
ਉਹਦੇ ਉੱਪਰ ਆਪਾਂ ਉਹ ਸ਼ੀਟਾਂ ਦੇ ਵਿੱਚ ਛੇਕ ਹੋਣੇ ਚਾਹੀਦੇ, ਕਿਉਂਕਿ ਜਦੋਂ ਪਾਣੀ ਜਾਣਾ ਥੋੜ੍ਹਾ ਬਹੁਤਾ ਥੱਲੇ ਜਾਂ ਜੜ੍ਹਾਂ ਜਾਣੀ ਜਾਂਦੀਆਂ। ਜੇ ਨਹੀਂ ਛੇਕ ਸ਼ੀਟਾਂ ਦੇ ਹੈਗੇ ਤਾਂ ਆਪਾਂ ਆਪ ਕਰ ਦਿੰਦੇ ਲੋਅ ਨਾਲ। ਸ਼ੀਟਾਂ ਵਿਛਾ ਲਈਆਂ ਜਦੋਂ, ਫਿਰ ਆਪਾਂ ਉਹਦੇ ਉੱਪਰ ਜਿਹੜਾ ਇੱਕ ਫਰੇਮ ਬਣਿਆ ਹੁੰਦਾ ਵਾ, ਇਹਦੇ ਖਾਸ ਫਰੇਮ ਜਿਹਦੇ ਵਿੱਚ ਮੈਟ ਟਾਈਪ ਦੀ ਕਹਿੰਦੇ ਆ, ਉਹ ਫਰੇਮ ਰੱਖ ਦਿੰਦੇ ਆ ਅਤੇ ਸਾਈਡ ਤੋਂ ਜਿਹੜੀ ਮਿੱਟੀ ਆ ਉਹ ਚੁੱਕ ਕੇ ਫਰੇਮ 'ਚ ਪਾਉਂਦੇ ਹਾਂ ਅਤੇ ਸਾਈਡ 'ਤੇ ਖਾਲੀਆਂ ਪਾ ਦਿੰਦੇ ਹਾਂ।
ਹੂੰ ਹੂੰ ਹੂੰ
ਉਹ ਮਿੱਟੀ ਜਦੋਂ ਪਾ ਕੇ ਉਹ ਫਰੇਮ ਦੇ ਵਿੱਚ, ਤਾਂ ਉਹਨੂੰ ਆਪਾਂ ਕਿਸੇ ਚੀਜ਼ ਨਾਲ ਪਹਿਲਾਂ ਤਾਂ ਰੋਲਰ ਨਾਲ ਪੱਧਰਾ ਕਰ ਦਈਦਾ ਸੀ, ਪੱਧਰਾ ਕਰਕੇ ਉਹਨੂੰ ਆਰਾਮ ਨਾਲ ਅਤੇ ਉਹਦੇ 'ਤੇ ਥੋੜ੍ਹਾ ਜਿਹਾ ਸਪਰੇਅ ਕਰ ਦਈਦਾ ਪਾਣੀ ਨਾਲ। ਪਾਣੀ ਸਪਰੇਅ ਤਾਂ ਕਰੀਦੀ ਆ ਵੀ ਜਿਹੜੇ ਜੋ ਫਰੇਮ ਜੋ ਚੁੱਕ ਕੇ ਆਪਾਂ ਨਵਾਂ ਅਗਲਾ ਬੈੱਡ ਤਿਆਰ ਕਰਨਾ ਵਾ, ਫਰੇਮ ਤਿਆਰ ਕਰਨਾ, ਵੀ ਉਹ ਟੁੱਟੇ ਨਾ, ਅਤੇ ਨਾਲ ਦੇ ਨਾਲ ਜਿਹੜੀਆਂ ਉਹ ਟੁੱਟਦੀ ਨਹੀਂ ਆ ਅਤੇ ਨਾਲੇ ਜਿਹੜੀ ਸਖਤ ਹੋ ਜਾਂਦੀ। ਉਹ ਜੋ ਤਿਆਰ ਕਰ ਲਿਆ ਆਪਾਂ, ਮਿੱਟੀ ਪਾ ਲਈ, ਉਸ ਤੋਂ ਬਾਅਦ ਆਪਾਂ ਉਹਦੇ ਬੀਜ ਖਿਲਾਰ ਦੇਣਾ।
ਹੂੰ
ਉਂਗਰਿਆ ਹੋਇਆ ਬੀਜ ਜਿਹੜੇ ਪਹਿਲਾਂ ਸੋਧ ਕਰਕੇ ਜਿਹੜਾ ਵੀ ਝੋਨਾ ਜਾਂ ਬਾਸਮਤੀ ਦੋਵੇਂ ਜਿਹੜੇ ਆਪਾਂ ਬੀਜ ਬੀਜਣਾ, ਉਹਨੂੰ ਖਿਲਾਰ ਕੇ ਉਹਨੂੰ ਖਿਲਾਰਨਾ ਵੀ ਇਕਸਾਰ ਆ, ਇਹ ਨਹੀਂ ਵੀ ਕਿਤੇ ਜ਼ਿਆਦਾ ਡੇ ਪਏ ਕਿਤੇ ਘੱਟ ਪਏ।
ਹੂੰ
ਜੇ ਵੱਧ ਘੱਟ ਡਿੱਗਦਾ, ਜਦੋਂ ਆਪਾਂ ਉਹਦੀ ਬਿਜਾਈ ਲਵਾਈ ਕਰਨੀ ਆ ਤਾਂ ਸਾਨੂੰ ਉਹਦੇ ਬੂਟੇ ਗੈਪ ਨਾ ਰਹਿ ਜਾਣ। ਉਹ ਕਰਕੇ ਜਦੋਂ ਬੀਜ ਉੱਤੇ ਕਰ ਲਿਆ, ਉਹਨੂੰ ਪੱਧਰਾ ਕਰ ਲਿਆ, ਅਤੇ ਬਾਅਦ ਵਿੱਚ ਰੂੜ ਆਪਾਂ ਜਿਹੜੀ ਮਿੱਟੀ ਆ ਉਹਨੂੰ ਛਾਣ ਕੇ ਥੋੜ੍ਹੀ ਜਿਹੀ ਜਿਹੜੀ ਆ ਉਹਦੇ ਉੱਪਰ ਖਿਲਾਰ ਦਈਦੀ ਆ।
ਹੂੰ
ਖਿਲਾਰਨ ਤੋਂ ਬਾਅਦ ਮੁੜ ਕੇ ਉਹਦਾ ਜਿਹੜਾ ਫਰੇਮ ਉਹ ਚੁੱਕ ਲਈਦਾ ਵਾ, ਆਰਾਮ ਨਾਲ ਚੁੱਕੀਦਾ ਵੀ ਉਹ ਜਿਹੜਾ ਆਪਣਾ ਜਿਹੜਾ ਬੈੱਡ ਬਣਾਇਆ ਮੈਟ ਉਹ ਟੁੱਟੇ ਨਾ। ਉਹਨੂੰ ਫਰੇਮ ਨੂੰ ਚੁੱਕ ਕੇ ਮੁੜ ਕੇ ਅਗਲੇ ਥਾਂ ਵਰਤ ਲਈਦਾ। ਫਰੇਮ ਬਣਨ ਤੋਂ ਬਾਅਦ ਆਪਾਂ ਕੀ ਕਰਨਾ ਵਾ, ਉਹਦੇ ਪਾਣੀ ਦੇਣਾ ਵਾ।
ਹੂੰ
ਪਾਣੀ ਜਦੋਂ ਆਪਾਂ ਦੇਣੇ ਉਹਦੇ ਮੈਟ ਦੇ ਉੱਪਰ ਬੜੇ ਧਿਆਨ ਨਾਲ ਦੇਣਾ ਵਾ, ਥੋੜ੍ਹਾ ਥੋੜ੍ਹਾ ਦੇਣਾ, ਇਹ ਨਾ ਵੀ ਸਾਡੀ ਉਹ ਖਿੱਲਰ ਜੇ ਜਾਂ ਬੀਜ ਜਿਹੜਾ ਖਿੱਲਰ ਕੇ ਇੱਕ ਜਾਂ ਇਕੱਠਾ ਹੋ ਜੇ।
ਹੂੰ
ਆਰਾਮ ਨਾਲ ਪਾਣੀ ਦੇਣਾ। ਪਾਣੀ ਦੇਣ ਤੋਂ ਬਾਅਦ ਮੁੜ ਕੇ ਉਹਨੂੰ ਜਿਸ ਤਰ੍ਹਾਂ ਅੱਜ ਕੱਲ੍ਹ ਗਰਮੀ ਦਾ ਬਹੁਤ ਮੌਸਮ ਹੁੰਦਾ ਵਾ, ਤੇ ਆਪਾਂ ਬੋਰੀਆਂ ਜਿਹੜੀਆਂ ਨਾ ਉਹ ਲੈ ਕੇ ਉਹਦੇ ਉੱਤੇ ਪਾ ਦਈਦੀਆਂ, ਉਹਦੇ ਨਾਲ ਮੁੜ ਕੇ ਪਨੀਰੀ ਆਪਣੀ ਜਦੋਂ ਮਰਦੀ ਨਹੀਂ ਆ।
ਹੂੰ ਹੂੰ ਹੂੰ
ਜਦੋਂ ਉਂਗਰ ਪੈਂਦੀ ਆ ਤੇ ਫਿਰ ਆਪਾਂ ਉੱਤੋਂ ਬੋਰੀਆਂ ਲਾਹ ਦਿੰਦੇ ਆ। ਤੇ ਇਸ ਤਰ੍ਹਾਂ ਕਰਨ ਦੇ ਨਾਲ ਸਾਡੀ ਜਿਹੜੀ ਆ, ਤੇ ਉਹਦੇ ਸਭ ਤੋਂ ਜ਼ਰੂਰਤ ਹੈਗੀ ਪਾਣੀ ਦੀ।
ਹੂੰ
ਪਾਣੀ ਜਿਹੜਾ ਕਿ ਨਾਲ ਦਾ ਉਹ ਬਹੁਤ ਜ਼ਰੂਰੀ ਆ ਵੀ ਆਪਾਂ ਡੇਲੀ ਇਹਦੇ 'ਚ ਪਾਣੀ ਦੇਣਾ।
ਹੂੰ ਜੀ ਜੀ।
ਜੇ ਪਾਣੀ ਨਹੀਂ ਦੇਵਾਂਗੇ ਤਾਂ ਉਹ ਪਨੀਰੀ ਆਪਣੀ ਸੁੱਕ ਜਾਂਦੀ ਆ।
ਡਾਕਟਰ ਸਾਹਿਬ, ਸਾਵਧਾਨੀਆਂ ਜ਼ਰੂਰ ਦੱਸੋ ਸਾਡੇ ਕਿਸਾਨ ਵੀਰਾਂ ਨੂੰ, ਕਿਉਂਕਿ ਇਹ ਬੜੀ ਪਤਲੀ ਤਹਿ ਦੇ ਵਿੱਚ ਬੀਜ ਹੁੰਦਾ ਆ, ਕਿਤੇ ਪਾਣੀ ਨਾ ਲੱਗਿਆ ਜਾਂ ਕਿਤੇ ਪਾਣੀ ਨਾ ਚੜ੍ਹਿਆ ਬੜਾ ਔਖਾ ਆ, ਤਾਂ ਥੋੜ੍ਹਾ ਸਾਵਧਾਨੀਆਂ ਜ਼ਰੂਰ ਦੱਸੋ।
ਪਨੀਰੀ ਤਿਆਰ ਹੋ ਗਈ, ਜਦੋਂ ਖੇਤ 'ਚ ਆਪਾਂ ਲਾਉਣਾ ਨਾ, ਉਹ ਖੇਤ ਦੇ ਵਿੱਚ 1.5 ਤੋਂ 2 ਇੰਚ ਪਾਣੀ ਹੋਣਾ ਚਾਹੀਦਾ।
ਹੂੰ
ਜੇ ਜ਼ਿਆਦਾ ਪਾਣੀ ਹੈਗਾ ਤੇ ਸਾਡੇ ਬੂਟੇ ਉਖੜ ਕੇ ਇਹਦੇ ਵਿੱਚ ਤਰ ਤੁਰ ਜਾਂਦੇ ਆ।
ਹੂੰ
ਸੋ ਪਾਣੀ ਜਿਹੜਾ ਖੇਤ, ਜਿਹੜਾ ਕੱਦੂ ਕੀਤਾ ਖੇਤ, ਉਹ 'ਚ ਤੇ 1.5 ਤੋਂ 2 ਇੰਚ ਹੋਣਾ ਚਾਹੀਦਾ।
ਹੂੰ
ਤੀਜਾ ਜਿਹੜਾ ਇੰਪੋਰਟੈਂਟ ਪੁਆਇੰਟ ਹੈਗਾ ਵਾ ਵੀ ਉਹ ਜਿਹੜਾ ਖੇਤ ਆ ਕਿਰਾਏ ਨਾਲ ਤਾਂ ਹੋਣਾ ਚਾਹੀਦਾ ਵਾ, ਉਹਦੇ ਵਿੱਚ ਜਿਹੜੇ ਨਾਲ ਦਾ ਆਪਾਂ ਜਦੋਂ ਬੀਜਣਾ ਵਾ, ਜਦੋਂ ਆਪਾਂ ਕੱਦੂ ਕਰ ਲਿਆ ਖੇਤ ਨੂੰ, ਉਹ ਇਮੀਡੀਏਟ ਨਹੀਂ ਇਹਨੂੰ ਮਸ਼ੀਨ ਚਲਾ ਦੇਣਾ, 2-3 ਦਿਨ ਉਹਨੂੰ ਜੰਮਣ ਦੇਣਾ ਚਾਹੀਦਾ, ਜਿਹੜੀ ਤਹਿ ਥੋੜ੍ਹੀ ਸਖਤ ਹੋ ਜੇ, ਜਿੰਨੀ ਕੁ ਬੰਦਾ ਆਰਾਮ ਨਾਲ ਪੈਲੀ ਨਾਲ ਵਿੱਚ ਤੁਰ ਜਾਵੇ, ਜੇ ਕੋਈ ਮਸ਼ੀਨੇ 'ਚੋਂ ਚੱਲਣਾ, ਜੇ ਸਖਤ ਹੈ ਤਾਂ ਆਰਾਮ ਨਾਲ ਝੋਨਾ ਲਾਈ ਜਾਏਗੀ।
ਹੂੰ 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 ਹੂੰ
ਤੀਜਾ ਪੁਆਇੰਟ ਹੈਗਾ ਵੀ ਜਿਹੜਾ ਜਦੋਂ ਮੈਟ ਨਰਸਰੀ ਨੂੰ ਆਪਾਂ ਉਖਾੜਨਾ ਵਾ, ਬੜੇ ਧਿਆਨ ਨਾਲ ਚਾਕੂ ਨਾਲ ਜਾਂ ਮਸ਼ੀਨ ਕਰਨਾ ਵੀ ਉਹ ਉਖਾੜਨੇ, ਤਾਂ ਉਹਨੂੰ ਸੁੱਕਣ ਨਹੀਂ ਦੇਣਾ, ਉਹਨੂੰ ਗਿੱਲਾ ਰੱਖਣਾ।
ਹੂੰ
ਜੇ ਆਪਣੇ ਬੂਟੇ ਮੈਟ ਹੈ ਪਨੀਰੀ ਦੇ ਸੁੱਕ ਜਾਂਦੇ ਆ ਤਾਂ ਉਹ ਪਹਿਲਾਂ ਹੀ ਮਰ ਜਾਣੇ। ਉਹਨੂੰ ਉਖਾੜਨ ਵੇਲੇ ਉਹਨੂੰ ਸੁੱਕਣ ਨਹੀਂ ਦੇਣਾ, ਜੇ ਸੁੱਕਦੀ ਤਾਂ ਥੋੜ੍ਹੇ 'ਤੇ ਸਪਰੇਅ ਕਰ ਦੇਣਾ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਆਪਾਂ ਉਹਦੇ 'ਚ ਲਾਈ ਜਾਂਦੇ ਤੇ ਉਹਦੇ 'ਚ ਆਪਾਂ ਸੁਕਾ ਕੇ ਤੇ ਉਹਨੂੰ ਟਰੇਆਂ ਦਾ ਜਿਹੜਾ ਸਾਈਜ਼ ਆ, ਮਸ਼ੀਨ ਦੀਆਂ ਟਰੇਆਂ ਦਾ ਸਾਈਜ਼ ਤੇ ਜਿਹੜਾ ਮੈਟ ਦੀ ਸਾਈਜ਼ ਉਹ ਸੇਮ ਹੋਣਾ ਚਾਹੀਦਾ। ਉਹਦੇ ਜ਼ਿਮੀਂਦਾਰ ਨੂੰ ਇਹ ਜ਼ਰੂਰ ਰੱਖਣਾ ਵੀ ਜਿਹੜੀਆਂ ਆਪਾਂ ਬੀਜੀਆਂ ਤੇ ਮਸ਼ੀਨ ਦਾ ਟਰੇ ਸਾਈਜ਼ ਉਹ ਸੇਮ ਹੋਣਾ ਚਾਹੀਦਾ।
ਹੂੰ ਹੂੰ
ਉਹਦੇ 'ਤੇ ਰੱਖ ਕੇ, ਰੱਖਣ ਤੋਂ ਪਹਿਲਾਂ ਜੋ ਪਹਿਲੀ ਵਾਰ ਜਦੋਂ ਬਿਜਾਈ ਕਰਨੀ ਉਹਦੀ ਲਵਾਈ ਕਰਨੀ ਆ, ਤਾਂ ਉਹਤੇ ਥੋੜ੍ਹਾ ਪਾਣੀ ਤਰਾਉਣਾ, ਕਿਉਂਕਿ ਆਰਾਮ ਨਾਲ ਖਿਸਕੀ ਜਾਣ ਥਾਂ ਥਾਂ।
ਹੂੰ
ਜਦੋਂ ਮਸ਼ੀਨ ਚੱਲਣੀ ਆ ਤੇ ਉਹਨੇ ਲਈ ਜਾਣਾ, ਤੇ ਉਦੋਂ ਜਦੋਂ ਨਾਲ ਨਾਲ ਆਪਾਂ ਨਿਗਰਾਨੀ ਰੱਖਣੀ ਜ਼ਰੂਰ ਵੀ ਜਦੋਂ ਉਹਦਾ ਮੈਟ ਨਰਸਰੀ ਖਤਮ ਹੋ ਜਾਂਦੀ ਹੈ ਫਿਰ ਉੱਤੇ ਦੂਜੀ ਰੱਖ ਲੈਣੀ ਹੈ।
ਹੂੰ
ਤੋ ਇਹ ਦੋ ਚਾਰ ਸਾਵਧਾਨੀਆਂ ਸਾਨੂੰ ਜ਼ਰੂਰ ਰੱਖਣੀਆਂ ਚਾਹੀਦੀਆਂ ਬਿਜਾਈ ਵੇਲੇ।
ਬਿਲਕੁਲ ਜੀ। ਅੱਛਾ ਡਾਕਟਰ ਸਾਹਿਬ, ਕਈ ਕਿਸਾਨ ਵੀਰ ਇਹ ਕੰਮ ਕਰਨਾ ਚਾਹੁੰਦੇ ਆ ਪਰ ਉਹਨਾਂ ਕੋਲ ਮਸ਼ੀਨ ਨਹੀਂ ਹੈਗੀ, ਜਾਂ ਉਹ ਕਿਸੇ ਕੋਈ ਇੱਦਾਂ ਦੇ ਸੈਂਟਰ ਤੁਹਾਡੇ ਮਹਿਕਮੇ ਵੱਲੋਂ ਸਥਾਪਿਤ ਕੀਤੇ ਆ ਜਿੱਥੋਂ ਮਸ਼ੀਨ ਲੈ ਸਕਦੇ ਆ?
ਅਸੀਂ ਇਹ ਜਿਹੜੀਆਂ ਪੈਡੀ ਟਰਾਂਸਪੋਰਟ ਦੀਆਂ ਮਸ਼ੀਨਾਂ ਜਿਹੜੀਆਂ, ਅਸੀਂ ਜਿਹੜੇ ਵਿਕਦੀ ਕਿਸਾਨ ਜਾਂ ਔਰਤਾਂ ਜਾਂ ਛੋਟੇ ਕਿਸਾਨ ਸਾਡੇ ਤੋਂ ਲੈ ਸਕਦੇ ਆ, ਮਤਲਬ ਵੀ ਉੱਥੇ ਸਬਸਿਡੀ 'ਤੇ ਦਿੰਦੇ ਹਾਂ ਅਸੀਂ।
ਜੀ।
ਜਿਹੜੇ ਇੰਡੀਵਿਜੂਅਲ ਜਾਂ ਵਿਅਕਤੀ ਦੇ ਕਿਸਾਨ, ਉਹਨੂੰ ਹੀ ਸਮੈਮ ਸਕੀਮ ਸਾਡੀ ਖੇਤੀਬਾੜੀ ਕਿਸਾਨ ਭਲਾਈ ਵਿਭਾਗ ਦੀ ਹੈਗੀ ਆ, ਸਮੈਮ ਸਕੀਮ ਦੇ ਅੰਦਰ ਅਸੀਂ 40% ਸਬਸਿਡੀ ਦਿੰਦੇ ਹਾਂ।
ਹੂੰ
ਅਤੇ ਜੇ ਕੋਈ ਛੋਟਾ ਜ਼ਿਮੀਂਦਾਰ ਜਿਹਦੀ ਛੋਟੀ ਪੈਲੀ ਆ, ਜਾਂ ਔਰਤਾਂ ਵਾ, ਜਾਂ ਸਾਡੇ ਐਸਸੀ ਭਾਈਚਾਰੇ ਦੇ ਜਿਹੜੇ ਜ਼ਿਮੀਂਦਾਰ, ਉਹਨਾਂ ਨੂੰ 50% ਸਬਸਿਡੀ ਦਿੰਦੇ ਹਾਂ।
ਹੂੰ
ਇਸ ਦੇ ਨਾਲ ਨਾਲ ਅਸੀਂ ਜਿਹੜੇ ਇਹ ਕਹਿੰਦੇ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਵਾ, ਜਿਹਨੂੰ ਇਹ CHC ਜਾਂ ਕਸਟਮਰ ਸੈਂਟਰ ਕਹਿੰਦੇ ਆ, ਜਾਂ ਸਾਡੇ FPPU ਬਣੇ ਆ, ਉਹਨਾਂ ਨੂੰ ਅਸੀਂ ਉਪਦਾਨ 'ਤੇ ਦਿੰਦੇ ਹਾਂ।
ਹੂੰ ਹੂੰ
ਜਿਨ੍ਹਾਂ ਕੋਲ ਨਹੀਂ ਹੈਗੀ ਤਾਂ ਉਹਨਾਂ ਤੋਂ ਲੈ ਕੇ ਕਿਰਾਏ 'ਤੇ ਲੈ ਕੇ ਲਾ ਸਕਦਾ।
ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਸਾਡੇ ਕਿਸਾਨ ਵੀਰਾਂ ਨੂੰ ਰਵਾਇਤੀ ਢੰਗ ਦੇ ਨਾਲ ਝੋਨੇ ਤੇ ਬਾਸਮਤੀ ਦੀ ਪਨੀਰੀ ਦੀ ਲਵਾਈ ਕਰਨ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਕਰਕੇ ਝੋਨੇ ਤੇ ਬਾਸਮਤੀ ਦੀ ਪਨੀਰੀ ਲਵਾਉਣ ਦੇ ਲਈ ਹੁਣ ਮਸ਼ੀਨਾਂ ਦੀ ਵਰਤੋਂ ਕਰਨਾ ਕਾਫੀ ਜ਼ਿਆਦਾ ਜ਼ਰੂਰੀ ਹੋ ਗਿਆ। ਵਿਉਂਤਬੰਦੀ ਦੇ ਨਾਲ ਮਸ਼ੀਨਾਂ ਦੀ ਵਰਤੋਂ ਕਰਨਾ ਕਿਸਾਨਾਂ ਦੇ ਲਈ ਸੋਨੇ ਤੇ ਸੁਹਾਗਾ ਸਾਬਿਤ ਹੋ ਰਿਹਾ ਹੈ। ਤਾਂ ਝੋਨੇ ਤੇ ਬਾਸਮਤੀ ਦੀ ਪਨੀਰੀ ਦੀ ਤਿਆਰੀ ਤੇ ਮਸ਼ੀਨ ਨਾਲ ਇਸ ਦੀ ਖੇਤ 'ਚ ਸਫਲ ਲਵਾਈ, ਇਸੇ ਹੀ ਵਿਸ਼ੇ ਤੇ ਜ਼ਿਲ੍ਹਾ ਅੰਮ੍ਰਿਤਸਰ ਦੇ ਬਲਾਕ ਅਜਨਾਲਾ ਦੇ ਕੁਝ ਹੋਰ ਖੇਤੀ ਮਾਹਿਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦੇ ਕੋਲੋਂ ਜਾਣਕਾਰੀ ਪ੍ਰਾਪਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਜਾਣਕਾਰੀ ਹਾਸਲ ਕੀਤੀ ਗਈ ਹੈ, ਆਓ ਦੇਖਦੇ ਹਾਂ।
ਝੋਨੇ ਅਤੇ ਬਾਸਮਤੀ ਦੀ ਪਨੀਰੀ ਦੀ ਮਸ਼ੀਨਾਂ ਦੇ ਨਾਲ ਲਵਾਈ ਅਤੇ ਖੇਤ ਦੇ ਵਿੱਚ ਮਸ਼ੀਨ ਦੇ ਨਾਲ ਸਫਲ ਲਵਾਈ, ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਹੁਣ ਖੜ੍ਹੇ ਨੇ ਬਲਾਕ ਅਜਨਾਲਾ ਦੇ ਕੁਝ ਖੇਤੀ ਅਧਿਕਾਰੀ।
ਡਾਕਟਰ ਸਾਹਿਬ, ਮੈਂ Harpinder Singh, block agriculture officer, block Ajnala, district Amritsar ਵਿਖੇ ਤੈਨਾਤ ਹਾਂ। ਅਤੇ ਝੋਨੇ ਦੀ ਜੇ ਆਪਾਂ ਮਸ਼ੀਨੀ ਰਾਹੀਂ ਲਵਾਈ ਦੀ ਗੱਲ ਕਰੀਏ ਤਾਂ ਸਾਡੇ ਕਿਸਾਨ ਵੀਰ ਵੱਖ-ਵੱਖ ਪਿੰਡਾਂ ਦੇ ਕਾਫੀ, ਮਤਲਬ 12-13 ਸਾਲਾਂ ਤੋਂ ਕੁਝ ਕਿਸਾਨ ਇਸ 'ਚ ਤਕਨੀਕ ਨਾਲ ਜੁੜੇ ਹਨ, ਜਿਸ ਵਿੱਚ ਹੁਣ ਜਿਸ ਤਰ੍ਹਾਂ ਹੁਣ ਪਨੀਰੀ ਬੀਜਣ ਦਾ ਸਮਾਂ ਆਇਆ ਅਤੇ ਲਗਭਗ ਸਾਡੇ ਬਲਾਕ ਵਿੱਚ 6-7 ਮਸ਼ੀਨਾਂ ਹੈਗੀਆਂ ਜੀ ਪੈਡੀ ਟਰਾਂਸਪਲਾਂਟਰ, ਔਰ ਉਹਦੇ ਤਹਿਤ ਕਿਸਾਨ ਵੀਰਾਂ ਨੇ ਆਪਣਾ ਵੀ ਰਕਬਾ ਬੀਜਣਾ ਔਰ ਕਿਸਾਨਾਂ ਨੂੰ ਪ੍ਰੇਰਿਤ ਕਰ ਰਹੇ ਇਸ ਵਿਧੀ ਥੱਲੇ ਆਉਣ ਵਾਸਤੇ। ਔਰ ਮਹਿਕਮਾ ਖੇਤੀਬਾੜੀ ਸਾਡਾ ਪੂਰਾ ਸਟਾਫ ਵੀ ਪਿੰਡਾਂ 'ਚ ਜਦੋਂ ਵੱਖ-ਵੱਖ ਤਰ੍ਹਾਂ ਆਪਾਂ ਕੈਂਪ ਲਗਾਉਂਦੇ ਹਾਂ ਮੈਂ ਆਪਣੇ ਮਹਿਕਮੇ ਦੀ ਜਾਣਕਾਰੀ ਵਾਸਤੇ, ਇਹਦੇ ਵਾਸਤੇ ਵੀ ਲੋਕਾਂ ਨੂੰ ਪ੍ਰੇਰਿਤ ਕਰੀਦਾ, ਕਿਸਾਨਾਂ ਨੂੰ।
ਸਰ, ਮੇਰਾ ਨਾਮ ਅਜਮੇਰ ਸਿੰਘ ਆ, ਖੇਤੀਬਾੜੀ ਵਿਕਾਸ ਅਫਸਰ, ਮੈਂ ਬਲਾਕ ਅਜਨਾਲਾ ਵਿਖੇ ਤੈਨਾਤ ਹਾਂ। ਸਰ, ਖਾਦ ਦੀ ਗੱਲ ਕਰੀਏ, ਜਿੱਦਾਂ ਆਪਾਂ ਰਵਾਇਤੀ ਆਪਣਾ ਝੋਨਾ ਜਿਹੜਾ ਬੰਦੇ ਲਾਉਂਦੇ ਆ ਜਾਂ ਮਸ਼ੀਨ ਦੀ ਗੱਲ ਕਰੀਏ, ਇਹਦੇ ਵਿੱਚ ਸੇਮ ਹੀ ਰਹਿੰਦੀ ਆ। ਜੇ ਆਪਾਂ PR variety ਦੀ ਗੱਲ ਕਰੀਏ, ਜਿਹੜੀ ਵੈਰਾਈਟੀ ਇੱਕ ਆਪਣੀ PR 132 ਆ ਜਾਂਦੀ ਆ, ਉਹਦੇ ਵਿੱਚ 67.5 kg ਆਪਾਂ ਜਿਹੜੇ ਯੂਰੀਆ ਪਾਉਣੀ ਆ, ਅਤੇ ਜਿਹੜਾ ਦੂਜੀਆਂ PR varieties ਜਾਂ 28, 26 ਜਾਂ 31 ਆ ਜਾਂਦੀ, ਉਹਦੇ ਵਿੱਚ ਆਪਾਂ 90 ਕਿੱਲੋ ਆਪਾਂ ਜਿਹੜੀ ਯੂਰੀਆ ਪਾਉਣੀ ਆ। ਅਤੇ ਫੋਸਫੋਰਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਆਪਣਾ 27 kg phosphorus ਆ ਜਾਂਦੀ ਆ, ਅਤੇ ਮਿਊਰੇਟ ਆਫ ਪੋਟਾਸ਼ ਜਿਹੜੀ ਆਪਾਂ ਉਹ ਆਪਾਂ 20 kg ਆਪਾਂ ਪਾਉਣੀ ਆ। ਅਤੇ ਜਿਹੜੀ ਆਪਾਂ ਯੂਰੀਆ ਪਾਉਣੀ ਆ, ਆਪਾਂ ਤਿੰਨ ਤਿੰਨ ਵਾਰੀ ਕਰਕੇ ਪਾਉਣੀ ਆ। ਇਹਦੇ ਵਿੱਚ ਆ ਜਾਂਦਾ ਕਿ ਪਹਿਲਾਂ ਤਾਂ ਆਪਾਂ 7 ਦਿਨਾਂ ਬਾਅਦ ਪਾਉਣੀ ਆ, ਫਿਰ 21 ਦਿਨਾਂ ਬਾਅਦ, ਫਿਰ 42 ਦਿਨਾਂ ਬਾਅਦ। ਜੇ ਬਾਸਮਤੀ ਦੀ ਗੱਲ ਕਰੀਏ, ਉਹਦੇ ਵਿੱਚ ਜਿਹੜੀਆਂ ਵੈਰਾਈਟੀਆਂ ਆਪਣੀਆਂ ਆ ਜਾਂਦੀਆਂ ਨੇ 1692, 1509, ਆਪਾਂ ਉਹਦੇ ਵਿੱਚ 54 kg urea ਪਾਉਣੀ ਆ। ਅਤੇ ਫੋਸਫੋਰਸ ਜਿਹੜੀ ਪੋਟਾਸ਼ ਆ, ਉਹ ਆਪਾਂ ਜੇ ਤਾਂ ਕਣਕ ਦੇ ਵਿੱਚ ਨਹੀਂ ਪਾਈ ਫਿਰ ਪਾਉਣੀ ਆ, ਨਹੀਂ ਤਾਂ ਪਾਉਣ ਦੀ ਲੋੜ ਨਹੀਂ ਹੈਗੀ। ਅਤੇ ਜਿਹੜੀਆਂ ਵੈਰਾਈਟੀਆਂ ਆਪਣੀ 11 21 ਜਾਂ 17 18 ਆ ਜਾਂਦੀ ਆ, ਉਹਦੇ ਵਿੱਚ ਆਪਾਂ 36 kg urea ਪਾਉਣੀ ਆ।
ਪ੍ਰੋਜੈਕਟ ਡਾਇਰੈਕਟਰ ਆਤਮਾ ਅੰਮ੍ਰਿਤਸਰ ਸੇਵਾ ਨਿਭਾ ਰਹੇ ਨੇ ਆਪਣੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਆਪਾਂ। ਤੁਸੀਂ ਦੱਸੋ ਕਿ ਪਿੰਡਾਂ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਪ੍ਰੇਰਿਤ ਕਰਦੇ ਹੋ ਕਿ ਇਹ ਮਸ਼ੀਨ ਦੇ ਨਾਲ ਝੋਨਾ ਲਗਾਓ?
ਤੁਹਾਨੂੰ ਪਤਾ ਵੀ ਜਿਹੜੀ ਲੇਬਰ ਦੀ ਸਮੱਸਿਆ ਜਿਹੜੀ ਆ, ਇਹ ਦਿਨੋਂ ਦਿਨ ਵੱਧ ਰਹੀ ਆ। ਇਹ ਮਤਲਬ ਕਾਫੀ ਪਹਿਲੋਂ ਜਿਹਦੀ ਉੱਤਰ ਪੂਰਬੀ ਪ੍ਰਾਂਤਾਂ ਤੋਂ ਲੇਬਰ ਆਉਂਦੀ ਸੀ, ਉਦੋਂ ਟਰਾਂਸਪਲਾਂਟ ਝੋਨਾ ਹੋਈ ਜਾਂਦਾ, ਪਰ ਉਹ ਤਾਂ ਘੱਟ ਗਈ ਵੀ ਸਰਕਾਰ ਦੀਆਂ ਸਕੀਮਾਂ ਕੁਝ ਹੁੰਦੀਆਂ, ਜਿੱਦਾਂ ਨਰੇਗਾ ਆ ਗਈ। ਅਸੀਂ ਇਸ ਸਾਲ ਜਿਹੜੇ ਪਿੰਡਾਂ ਦੇ ਵਿੱਚ ਇਹ ਮਸ਼ੀਨਾਂ ਨਹੀਂ ਕਿਸੇ ਨੇ ਵਰਤੀਆਂ, ਅਸੀਂ ਉਹਨਾਂ ਪਿੰਡਾਂ ਦੇ ਵਿੱਚ ਆਤਮਾ ਸਕੀਮ ਦੇ ਵਿੱਚ ਪ੍ਰਦਰਸ਼ਨੀਆਂ ਲਗਾ ਰਹੇ ਹਾਂ। ਅਸੀਂ ਸਾਰੇ ਬਲਾਕਾਂ ਦੇ ਵਿੱਚ ਪ੍ਰਦਰਸ਼ਨੀਆਂ ਲਾ ਰਹੇ ਹਾਂ ਔਰ ਖਾਸ ਹਦਾਇਤਾਂ ਕੀਤੀਆਂ ਵੀ ਇਹ ਉਹੀ ਪਿੰਡ ਸਿਲੈਕਟ ਕੀਤੇ ਜਾਣ ਜਿੱਥੇ ਇਹ ਮਸ਼ੀਨਾਂ ਨਹੀਂ ਯੂਜ਼ ਹੋ ਰਹੀਆਂ ਜਾਂ ਕਿਸਾਨਾਂ ਨੂੰ ਇਹਨਾਂ ਬਾਰੇ ਬਹੁਤੀ ਨੌਲੇਜ ਨਹੀਂ ਆ, ਤੇ ਤਾਂ ਕਿ ਇਹ ਪ੍ਰਦਰਸ਼ਨੀਆਂ ਤੋਂ ਬਾਅਦ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਹੀ ਫੀਲਡ ਡੇ ਲਾ ਸਕੀਏ ਤੇ ਇਹਨਾਂ ਮਸ਼ੀਨਾਂ ਪ੍ਰਤੀ ਜਿਹੜਾ ਵਾ ਕਿਸਾਨਾਂ ਨੂੰ ਜਾਗਰੂਕ ਕਰ ਸਕੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੀ ਲੇਬਰ ਦੀ ਸਮੱਸਿਆ ਵਾ, ਉਹਨਾਂ ਤੋਂ ਜਿਹੜਾ ਵਾ ਛੁਟਕਾਰਾ ਪਾਈ ਸਕੀਏ।
ਕੀ ਸਾਰੀਆਂ ਕਿਸਮਾਂ ਹੀ ਇਹ ਮਸ਼ੀਨ ਦੇ ਨਾਲ ਬਿਜਾਈ ਕੀਤੀ ਜਾ ਸਕਦੀ ਹੈ ਜਾਂ ਕੋਈ ਖਾਸ ਹੁੰਦੀਆਂ ਨੇ ਇਹ ਕਿਸਮਾਂ?
ਪੈਡੀ ਟਰਾਂਸਪਲਾਂਟਰ ਨਾਲ ਤਕਰੀਬਨ ਜੇ PAU ਵੱਲੋਂ ਜੋ ਰਿਕਮੈਂਡਡ ਵੈਰਾਈਟੀਆਂ ਜਿਹੜਾ ਘੱਟ ਸਮਾਂ ਲੈਂਦੀਆਂ, ਤਕਰੀਬਨ ਉਹ ਬਹੁਤ ਵਧੀਆ ਚੱਲਦੀਆਂ। ਵੈਰਾਈਟੀਆਂ ਤਾਂ ਸਾਰੀਆਂ ਬੀਜੀਆਂ ਜਾ ਸਕਦੀਆਂ, ਪਰ ਇਹ ਆ ਵੀ ਕਈ ਵਾਰ ਸਮੇਂ ਸਿਰ ਬਿਜਾਈ ਕਰਕੇ ਆਪਾਂ ਔਰ ਖਾਦ ਦਵਾਈਆਂ ਔਰ ਰਿਕਮੈਂਡੇਸ਼ਨ ਹਿਸਾਬ ਨਾਲ ਸਾਰਾ ਕੁਝ ਪਾ ਕੇ ਜਿਹੜੀਆਂ ਸਾਡੀਆਂ ਇਸ ਤਰ੍ਹਾਂ PR 126 ਆ ਝੋਨੇ ਦੀ ਵੈਰਾਈਟੀ, ਔਰ ਬਾਸਮਤੀ ਦੀ ਗੱਲ ਕਰੀਏ ਆਪਣਾ ਪੂਸਾ ਬਾਸਮਤੀ ਪਹਿਲਾਂ ਜਿਸ ਤਰ੍ਹਾਂ 1121 ਸੀ ਔਰ ਹੁਣ 1692 ਜਿਸ ਤਰ੍ਹਾਂ, ਔਰ ਪੰਜਾਬ ਬਾਸਮਤੀ ਨੰਬਰ 7 ਆ, ਇਹਨਾਂ ਦੀ ਅਸੀਂ ਸਿਫਾਰਿਸ਼ ਕਰ ਸਕਦੇ ਹਾਂ।
ਡਾਕਟਰ ਸਾਹਿਬ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਹੀ ਕਿਸਾਨ ਵੀਰ ਬੀਜਣ। ਕੋਈ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਵੀਰਾਂ ਨੂੰ ਤੁਸੀਂ ਕੋਈ ਇਸ ਮਸ਼ੀਨ ਦੀ ਲਵਾਈ ਸੰਬੰਧੀ ਕੋਈ ਸੁਝਾਅ ਦੇਣਾ ਚਾਹੋ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਿਜਾਈ ਹੋਣੀ ਹੈ?
ਮੈਂ ਕਿਸਾਨ ਵੀਰਾਂ ਨੂੰ ਇਹੋ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਨੂੰ ਇਸ ਵਿਧੀ ਨਾਲ ਜੁੜਨਾ ਚਾਹੀਦਾ, ਕਿਉਂਕਿ ਇਸ ਦੇ ਨਾਲ ਜਿੱਥੇ ਸਾਡੇ ਖਰਚੇ ਘੱਟਦੇ ਆ। ਮੈਂ ਸਮਝਦਾ ਵੀ ਜਿਸ ਤਰ੍ਹਾਂ ਕਈ ਪਿੰਡਾਂ ਵਿੱਚ ਦੇਖਿਆ ਜਾ ਰਿਹਾ ਵੀ ਸਾਡੇ ਕੋਲ 4,500 ਤੋਂ 5,500 ਰੁਪਇਆ, 6,000 ਰੁਪਏ ਤੱਕ ਪ੍ਰਤੀ ਏਕੜ ਦੀ ਆਪਣੇ ਲੇਬਰ ਜਿਹੜੀ ਹੈ ਕੋਸਟ ਕਰ ਰਹੀ ਆ ਝੋਨੇ ਦੀ ਲਵਾਈ।
ਜੀ।
ਔਰ ਜੇ ਕਿਸੇ ਕਿਸਾਨ ਵੀਰ ਨੇ ਰਕਬੇ ਦੇ ਹਿਸਾਬ ਨਾਲ 10 ਕਿੱਲੇ ਲਾਉਣੇ ਜਾਂ 15 ਕਿੱਲੇ ਲਾਉਣੇ, ਤਾਂ ਤਕਰੀਬਨ 1 ਕਿੱਲੇ ਦਾ ਖਰਚਾ ਉਹ ਕਿਸਾਨ ਵੀਰ ਦਾ ਉੱਥੇ ਲਵਾਈ ਦਾ ਲੱਗ ਜਾਂਦਾ। ਅਤੇ ਮੈਂ ਇਹੋ ਹੀ ਬੇਨਤੀ ਕਰਨਾ ਚਾਹੁੰਦਾ ਵੀ ਕਿਸਾਨ ਵੀਰ ਸਗੋਂ ਜਿਹੜੇ ਸਾਡੇ ਬਲਾਕ ਵਿੱਚ ਕਿਸਾਨ ਵੀਰ ਪਨੀਰੀ ਵੀ ਉਹਨਾਂ ਲਗਾਈ ਹੋਈ ਆ, ਔਰ ਉਹਨਾਂ ਨਾਲ ਰਾਬਤਾ ਕਰਕੇ ਸੰਪਰਕ ਕਰਕੇ ਅਤੇ ਉਹਨਾਂ ਦੀ ਮਸ਼ੀਨ ਦੀ ਵਰਤੋਂ ਕਰਕੇ ਇਹਦੇ ਆਪਣੇ ਖੇਤਾਂ ਵਿੱਚ ਥੋੜ੍ਹੇ ਥੋੜ੍ਹੇ ਰਕਬੇ ਦਾ ਜ਼ਰੂਰ ਇਸ ਤਰ੍ਹਾਂ ਦੀ ਵਿਧੀ ਨਾਲ ਜੁੜਨਾ ਚਾਹੀਦਾ, ਜਿੱਥੇ ਸਾਡੇ ਖਰਚੇ ਵੀ ਘੱਟਦੇ ਆ ਔਰ ਝਾੜ ਪੂਰਾ ਨਿਕਲਦਾ। ਕਿਉਂਕਿ ਕਿਸਾਨ ਵੀਰਾਂ ਦੇ ਮਨ 'ਚ ਇਹ ਗੱਲ ਹੁੰਦੀ ਕਈ ਵਾਰ ਵੀ ਜਿਹੜਾ ਸਾਡਾ ਕਿਤੇ ਪ੍ਰੋਡਕਸ਼ਨ ਨਾ ਘੱਟ ਜੇ, ਜਿਸ ਕਰਕੇ ਸਾਨੂੰ ਫਾਈਨੈਂਸ਼ੀਅਲੀ ਲੋਸ ਨਾ ਹੋਵੇ। ਲੇਕਿਨ ਜਿੰਨੇ ਵੀ ਸਾਡੇ ਕਿਸਾਨ ਵੀਰ ਇੱਥੇ 7-8 ਮਸ਼ੀਨਾਂ ਹੈਗੀਆਂ, ਉਹ ਸਾਰੇ ਕਿਸਾਨ ਵੀਰ ਤਕਰੀਬਨ ਵਧੀਆ ਝਾੜ ਲੈ ਰਹੇ ਆ ਔਰ ਉਹਦਾ ਬੂਟੇ ਦਾ ਪਲਾਂਟ ਸਟੈਂਡ ਵੀ ਵਧੀਆ ਰਹਿੰਦਾ।
ਤੁਹਾਡਾ ਡਾਕਟਰ ਸਾਹਿਬ ਇੰਨੀ ਜਾਣਕਾਰੀ ਦੇਣ ਲਈ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਬੇਸ਼ੱਕ ਕਿਸਾਨ ਵੀਰ ਵੰਨ ਸੁਵੰਨੀਆਂ ਫਸਲਾਂ ਬੀਜਦੇ ਨੇ, ਪਰ ਹੁਣ ਬਹੁਤੇ ਕਿਸਾਨ ਵੀਰਾਂ ਦਾ ਧਿਆਨ ਝੋਨੇ ਦੀ ਪਨੀਰੀ ਦੀ ਲਵਾਈ ਤੇ ਹੈ। ਬਹੁਤ ਸਾਰੇ ਕਿਸਾਨ ਵੀਰਾਂ ਨੂੰ ਝੋਨੇ ਤੇ ਬਾਸਮਤੀ ਦੀ ਪਨੀਰੀ ਨੂੰ ਤਿਆਰ ਕਰਨ ਤੋਂ ਲੈ ਕੇ ਝਾੜ ਪ੍ਰਾਪਤ ਕਰਨ ਤੱਕ ਬਹੁਤ ਜ਼ਿਆਦਾ ਮੁਸ਼ੱਕਤ ਕਰਨੀ ਪੈਂਦੀ ਹੈ, ਪਰੰਤੂ ਕੁਝ ਕੁ ਕਿਸਾਨ ਵੀਰਾਂ ਨੇ ਬਹੁਤੇ ਕਾਮਿਆਂ ਦੀ ਥਾਂ ਤੇ ਮਸ਼ੀਨਾਂ ਦੀ ਵਰਤੋਂ ਕਰਕੇ ਸ਼ਲਾਘਾਯੋਗ ਕਦਮ ਚੁੱਕਿਆ। ਤਾਂ ਝੋਨੇ ਤੇ ਬਾਸਮਤੀ ਦੀ ਪਨੀਰੀ ਦੀ ਤਿਆਰੀ ਤੇ ਮਸ਼ੀਨ ਨਾਲ ਇਸ ਦੀ ਖੇਤ 'ਚ ਸਫਲ ਲਵਾਈ, ਇਸੇ ਹੀ ਵਿਸ਼ੇ ਤੇ ਕੁਝ ਸਫਲ ਕਿਸਾਨ ਵੀਰਾਂ ਨੇ ਆਪਣੇ ਤਕਨੀਕੀ ਤਜਰਬੇ ਸਾਂਝੇ ਕੀਤੇ ਨੇ। ਇਹ ਕਿਸਾਨ ਵੀਰ ਜ਼ਿਲ੍ਹਾ ਅੰਮ੍ਰਿਤਸਰ ਦੇ ਬਲਾਕ ਅਜਨਾਲਾ ਦੇ ਪਿੰਡ ਰਜੀਆਂ ਦੇ ਨਿਵਾਸੀ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਕਹਿੰਦੇ ਨੇ ਇਹਨਾਂ ਸਫਲ ਕਿਸਾਨ ਵੀਰਾਂ ਦੇ ਤਜਰਬੇ, ਆਓ ਦੇਖਦੇ ਹਾਂ।
ਹੁਣ ਮੇਰੇ ਨਾਲ ਨੇ ਕੁਝ ਕਿਸਾਨ ਵੀਰ ਜਿਨ੍ਹਾਂ ਦਾ ਪਿੰਡ ਹੈ ਰਾਜੀਆਂ, ਇਸੇ ਪਿੰਡ ਦੇ ਵਿੱਚ ਅਸੀਂ ਖੜ੍ਹੇ ਹਾਂ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਸਤਨਾਮ ਸਿੰਘ ਜੀ, ਜੇ ਆਪਾਂ ਗੱਲ ਕਰੀਏ ਝੋਨੇ ਦੀ ਮਸ਼ੀਨ ਨਾਲ ਲਵਾਈ ਦੀ, ਕਿੰਨੇ ਕੁ ਸਮੇਂ ਤੋਂ ਲਵਾਈ ਕਰਦੇ ਆ ਰਹੇ ਹੋ, ਕਿੱਦਾਂ ਇੱਧਰ ਨੂੰ ਮੁੜੇ, ਕਿਉਂ ਇਸ ਪਾਸੇ ਨੂੰ ਆਏ, ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸੋ।
ਸਾਨੂੰ ਕੋਈ 15 ਕੁ ਸਾਲ ਹੋ ਗਏ ਆ ਇਹਦੇ ਨਾਲ ਮਸ਼ੀਨ ਨਾਲ ਲਵਾਈ ਕਰਦਿਆਂ ਨੂੰ।
ਜੀ।
ਉਹ ਮਸ਼ੀਨ ਤਾਂ ਕਰਕੇ ਲਈ ਸੀ ਕਿ ਉਦੋਂ ਲੇਬਰ ਦੀ ਬੜੀ ਮੁਸ਼ਕਲ ਆਉਂਦੀ ਹੁੰਦੀ ਸੀ ਅਤੇ ਇਸ ਕਰਕੇ ਮਸ਼ੀਨ ਵਾਲੇ ਪਾਸੇ ਆਪਾਂ ਆਏ।
ਕਿੰਨੇ ਕੁ ਏਕੜਾਂ ਤੋਂ ਸ਼ੁਰੂ ਕੀਤਾ ਸੀ ਤੇ ਅੱਜ ਕਿੰਨੇ ਏਕੜਾਂ 'ਤੇ ਖੜ੍ਹੇ ਹੋ?
ਹਾਂਜੀ, ਇਹ 17-18 ਏਕੜ ਲਾਈ ਦੇ, ਆਪਣੇ ਹੀ ਲਾਈ ਦੇ ਆ। ਹਾਂਜੀ, ਅਤੇ ਜੋ ਜਿਹੜੇ ਕੋਈ ਸੱਜਣ ਮਿੱਤਰ ਹੁੰਦਾ ਉਹਦੀ ਥੋੜ੍ਹੀ ਬਹੁਤੀ ਲਾ ਦਈਦੀ, ਜ਼ਿਆਦਾ ਨਹੀਂ ਮੈਂ ਲਾਉਂਦਾ, ਆਪਣੀ ਤਕਰੀਬਨ ਜ਼ਿਆਦਾ ਲਾਉਣਾ।
ਤੇ ਕਿੱਦਾਂ ਦੀ ਲੱਗਦੀ ਹੈ ਬਿਜਾਈ ਫਿਰ, ਥੋੜ੍ਹਾ ਵਿਸਥਾਰ ਨਾਲ ਦੱਸਿਓ।
ਬਿਜਾਈ ਜਿਹਨੇ ਨਵਾਂ ਲਾਉਣੀ ਉਹਨੂੰ ਥੋੜ੍ਹੀ ਜਿਹੀ ਮੁਸ਼ਕਿਲ ਲੱਗਦੀ, ਸਾਨੂੰ ਕੋਈ ਮੁਸ਼ਕਿਲ ਨਹੀਂ ਲੱਗਦੀ। ਇਹ ਜਿਹੜੀ ਮਸ਼ੀਨ ਆ ਇੱਕ ਕਿੱਲਾ ਲਾ ਦਿੰਦੀ, 1.25 ਲੀਟਰ ਪੈਟਰੋਲ ਨਾਲ ਇੱਕ ਕਿੱਲਾ ਲਾ ਦਿੰਦੀ ਹੈ। ਅਤੇ ਮੰਨ ਲਓ ਕਿ ਅੱਧੇ ਕੁ ਘੰਟੇ 'ਚ ਇੱਕ, ਜਦੋਂ ਆਪਾਂ ਪਨੀਰੀ ਬੀਜਦੇ ਹਾਂ, ਅੱਧੇ ਕੁ ਘੰਟੇ 'ਚ 1 ਏਕੜ ਦੀ ਪਨੀਰੀ ਬੀਜ ਦਿੰਦੇ ਹਾਂ ਆਪਾਂ। ਨਾਲ ਮੇਰੇ ਨਾਲ ਮੇਰਾ ਬ੍ਰਦਰ ਆ, ਇਹ ਵੀ ਆਪਾਂ ਤਿੰਨੇ ਜਾਣੇ ਜਾਣੀ 8-10 ਕਿੱਲਿਆਂ ਦੀ ਇੱਕ ਦਿਨ 'ਚ ਆਪਾਂ ਪਨੀਰੀ ਆਰਾਮ ਨਾਲ ਬੀਜ ਦਿੰਦੇ ਹਾਂ। ਅਤੇ ਜਾਣੀ 4-5 ਕਿੱਲੇ ਆਪਾਂ ਆਰਾਮ ਨਾਲ ਝੋਨਾ ਇੱਕ ਦਿਨ 'ਚ ਲਾ ਦਿੰਦੇ ਹਾਂ, ਸਵਾ ਘੰਟੇ 'ਚ ਇੱਕ ਕਿੱਲਾ ਲੱਗ ਜਾਂਦਾ।
ਮੇਰਾ ਨਾਂ ਚਰਨਜੀਤ ਸਿੰਘ ਹੈ ਜੀ ਅਤੇ ਪਿੰਡ ਰਾਜੀਆਂ, ਖੇਤੀਬਾੜੀ ਬਲਾਕ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਜੀ।
ਕੀ ਕਹਿਣਾ ਚਾਹੋਗੇ ਝੋਨੇ ਦੀ ਜਿਹੜੀ ਪਨੀਰੀ ਹੈ ਜਿਹੜੀ ਅਸੀਂ ਲਾਉਂਦੇ ਹਾਂ ਮਸ਼ੀਨ ਦੇ ਨਾਲ, ਕਿੱਦਾਂ ਦਾ ਇਹ ਲੱਗਦਾ ਤਰੀਕਾ, ਸਫਲ ਤਜਰਬਾ ਹੈ?
ਬਹੁਤ ਵਧੀਆ ਜੀ, ਸਾਨੂੰ ਤਾਂ ਕੋਈ ਮੁਸ਼ਕਿਲ ਨਹੀਂ ਆਉਂਦੀ। ਹੁਣ ਤਾਂ ਸਾਡੇ ਮੰਨ ਲਓ ਵੀ ਵਧੀਆ ਲੱਗਦਾ ਸਾਨੂੰ ਤਾਂ, ਚਾਅ ਚੜ੍ਹ ਜਾਂਦਾ ਜਦੋਂ ਝੋਨਾ ਆ ਜਾਂਦਾ, ਸੀਜ਼ਨ ਆ ਜਾਂਦਾ ਜੀ।
ਪਿੰਡ ਦੇ ਸਾਬਕਾ ਸਰਪੰਚ ਨੇ, ਨੌਜਵਾਨ ਕਿਸਾਨ ਨੇ, ਤੁਹਾਡਾ ਨਾਮ ਦੱਸੋ ਜੀ ਪਹਿਲਾਂ।
ਮੇਰਾ ਨਾਮ ਦਿਲਸ਼ੇਰ ਸਿੰਘ ਹੈ ਜੀ।
ਦਿਲਸ਼ੇਰ ਸਿੰਘ, ਪਿੰਡ ਰਾਜੀਆ।
ਕੀ ਕਹਿਣਾ ਚਾਹੋਗੇ ਕਿ ਤੁਹਾਡੇ ਪਿੰਡ ਦੇ ਕਿੰਨੇ ਕੁ ਕਿਸਾਨ ਵੀਰ ਝੋਨੇ ਦੀ ਮੈਟ ਟਾਈਪ ਨਰਸਰੀ ਬੀਜ ਕੇ ਤੇ ਮਸ਼ੀਨ ਨਾਲ ਲਵਾਈ ਖੇਤ ਦੇ ਵਿੱਚ ਕਰ?
ਵੇਖੋ ਜੀ, ਜਿਹੜੀ ਇਹ ਮਸ਼ੀਨ ਵਾਲੀ ਬਿਜਾਈ ਆ, ਚਾਹੁੰਦੇ ਤਾਂ ਸਾਰੇ ਹੀ ਆ ਵੀ ਕੀਤੀ ਜਾਵੇ, ਪਰ ਜਿਹੜਾ ਮਿਹਨਤ ਦੇ ਨਾਲ ਇਹਦਾ ਜ਼ੋਰ ਬਹੁਤ ਲੱਗਦਾ। ਉਹ ਇਹੋ ਹੀ ਪਰਿਵਾਰ ਹੈ, ਸਾਡਾ ਆਪਣਾ ਹੀ ਪਰਿਵਾਰ ਹੈ, ਯਾਨੀ ਕਿ ਇੱਕੋ ਖੂਨ ਦੇ ਵਿੱਚੋਂ ਅਸੀਂ ਦਾਦੇ ਦੇ ਵਿੱਚੋਂ ਹੀ ਆ। ਇਹਨਾਂ ਦੀ ਅਸੀਂ ਵੇਖਦੇ ਰਹਿੰਦੇ ਫਸਲ, ਮਿਹਨਤ ਬਹੁਤ ਜ਼ਿਆਦੀ ਆ। ਇੱਕ ਇਸ ਚੀਜ਼ ਦੀ ਜਿਹੜੀ ਬੀਜ ਆ ਜਿਹੜਾ ਲੱਗਦਾ ਦਾਣਾ, ਇੱਥੇ ਪੈਲੀ 'ਚ ਨਾ ਪਿਛਲੀ ਵਾਰ ਮੀਂਹ ਬਹੁਤ ਆਏ ਤੇ ਇਹ 8 ਦਿਨ ਡੁੱਬਾ ਰਿਹਾ ਝੋਨਾ ਇਹਨਾਂ ਦਾ ਸਾਰਾ ਹੀ। 8 ਦਿਨਾਂ ਬਾਅਦ ਵੀ ਐਡਾ ਸੋਹਣਾ ਨਿਖਰ ਕੇ ਬਾਹਰ ਆਇਆ ਵੀ ਮਰਿਆ ਨਹੀਂ ਝੋਨਾ। ਜਿਹੜੀ ਸਾਡੇ ਵੇਖਣ ਵਾਲੀ ਚੀਜ਼ ਆ ਵੀ ਇਹ ਮਾੜੀ ਚੀਜ਼ ਨਹੀਂ, ਬਹੁਤ ਚੰਗੀ ਚੀਜ਼ ਆ, ਸਿਰਫ ਮਿਹਨਤ ਜ਼ਿਆਦਾ ਮੰਗਦੀ ਆ। ਵੀ ਮਿਹਨਤ ਦੇ ਨਾਲ ਇਹ ਹੁਣ ਵੀਰ ਆਪ ਲਾ ਲੈਂਦਾ ਹਨਾ, ਤੇ ਆਪਾਂ ਹੁਣ ਇੱਥੇ ਵੇਖਣ ਦੇ ਆ ਵੀ ਮਜ਼ਦੂਰ ਆਪਾਂ ਸਾਰੇ ਛਾਵੇਂ ਖਲੋਤੇ, ਮਜ਼ਦੂਰ ਝੋਨਾ ਲਾਉਂਦੇ ਆ ਗਰਮੀ ਦੇ ਵਿੱਚ ਹਨਾ। ਆਹ ਜਿਹੜੀ ਪ੍ਰੋਬਲਮ ਆ, ਇੱਕ ਚੀਜ਼ ਹੁਣ ਨਵੀਂ ਤਕਨੀਕ ਦੱਸਦੇ ਆਈ ਆ ਵੀ ਵੱਟ ਦੇ ਉੱਤੋਂ ਹੀ ਸੈਂਸਰ ਸਿਸਟਮ ਨਾਲ ਜਿਹੜਾ ਝੋਨਾ ਜਿਹੜਾ ਲੱਗ ਜਾ ਕਰੂਗਾ। ਉਹਦੇ ਜੇ ਉਹ ਸੰਬੰਧੀ ਚੀਜ਼ ਹੋ ਗਈ ਫਿਰ ਤਾਂ ਤਕਰੀਬਨ ਹੀ ਮੇਰੇ ਖਿਆਲ ਨਾਲ ਕਾਫੀ ਜ਼ਿਮੀਂਦਾਰ ਜਿਹੜੇ ਇਸ ਵਾਲੇ ਬੰਨੇ ਆਉਣਗੇ।
ਸੋ ਸਾਰੇ ਕਿਸਾਨ ਵੀਰ ਇਸ ਪਿੰਡ ਰਾਜੀਆ ਦੇ ਮੇਰੇ ਨਾਲ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਸਾਡਾ ਅੱਜ ਦਾ ਵਿਸ਼ਾ ਸੀ ਝੋਨੇ ਤੇ ਬਾਸਮਤੀ ਦੀ ਪਨੀਰੀ ਦੀ ਤਿਆਰੀ ਤੇ ਮਸ਼ੀਨ ਨਾਲ ਇਸ ਦੀ ਖੇਤ 'ਚ ਸਫਲ ਲਵਾਈ। ਇਸੇ ਹੀ ਵਿਸ਼ੇ ਤੇ ਖੇਤੀ ਮਾਹਿਰਾਂ ਦੇ ਵੱਲੋਂ ਬਹੁਮੁੱਲੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸਫਲ ਕਿਸਾਨ ਵੀਰਾਂ ਨੇ ਵੀ ਆਪਣਾ ਤਜਰਬਾ ਸਾਂਝਾ ਕੀਤਾ ਹੈ। ਸੋ ਜੇਕਰ ਤੁਸੀਂ ਵੀ ਮਸ਼ੀਨ ਦੇ ਨਾਲ ਝੋਨੇ ਤੇ ਬਾਸਮਤੀ ਦੀ ਪਨੀਰੀ ਦੀ ਲਵਾਈ ਕਰੋਗੇ ਤਾਂ ਤੁਹਾਨੂੰ ਵੀ ਫਾਇਦਾ ਹੋਵੇਗਾ, ਤੁਹਾਡਾ ਸਮਾਂ ਵੀ ਘੱਟ ਲੱਗੇਗਾ ਤੇ ਨਾਲ ਹੀ ਆਰਥਿਕ ਬਚਤ ਵੀ ਹੋਵੇਗੀ। ਸੋ ਕੁੱਲ ਮਿਲਾ ਕੇ ਇਹ ਸਪਸ਼ਟ ਹੈ ਕਿ ਝੋਨੇ ਤੇ ਬਾਸਮਤੀ ਦੀ ਪਨੀਰੀ ਦੀ ਲਵਾਈ ਵਿੱਚ ਮਸ਼ੀਨੀਕਰਨ ਝੋਨੇ ਤੇ ਬਾਸਮਤੀ ਦੀ ਚੰਗੀ ਪੈਦਾਵਾਰ ਦੇ ਵਿੱਚ ਇੱਕ ਕ੍ਰਾਂਤੀਕਾਰੀ ਕਦਮ ਸਾਬਿਤ ਹੋ ਸਕਦਾ ਹੈ। ਉਮੀਦ ਕਰਦੇ ਹਾਂ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਨਾਲ ਹੀ ਤੁਹਾਡੇ ਲਈ ਫਾਇਦੇਮੰਦ ਵੀ ਸਾਬਿਤ ਹੋਵੇਗੀ। ਸੋ ਅਗਲੇ ਪ੍ਰੋਗਰਾਮ ਦੇ ਵਿੱਚ ਨਵਾਂ ਵਿਸ਼ਾ ਤੇ ਨਵੀਂ ਜਾਣਕਾਰੀ ਲੈ ਕੇ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਦੇ ਲਈ ਜਸਬੀਰ ਕੌਰ ਜੱਸੀ ਨੂੰ ਦਿਓ ਇਜਾਜ਼ਤ। ਧੰਨਵਾਦ।